ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HR Punjabi Kahaniya ਤੇ। ਮੇਰੇ ਵਿਆਹ ਦੀ ਪਹਿਲੀ ਰਾਤ ਨੂੰ ਮੇਰੇ ਪਤੀ ਨੇ ਮੈਨੂੰ ਪੁੱਛਿਆ ਕਿ ਮੈਨੂੰ ਪਿਆਰ ਕਰਦੀ ਆਂ? ਮੈਂ ਕਿਹਾ, ਹਾਂ ਜੀ। ਫਿਰ ਉਸਨੇ ਕਿਹਾ ਕਿ ਮੇਰੇ ਪਿਆਰ ਨੂੰ ਬਰਦਾਸ਼ਤ ਕਰ ਸਕੇਂਗੀ? ਮੈਂ ਬਿਨਾਂ ਸੋਚੇ ਹਾਂ ਵਿੱਚ ਸਿਰ ਹਿਲਾ ਦਿੱਤਾ, ਪਰ ਮੈਨੂੰ ਨਹੀਂ ਪਤਾ ਸੀ ਕਿ ਉਸਦੇ ਪਿਆਰ ਦਾ ਮਤਲਬ ਕੀ ਹੋਵੇਗਾ। ਉਸਨੇ ਮੇਰੇ ਸਰੀਰ ਦੇ ਹਰ ਹਿੱਸੇ 'ਤੇ ਆਪਣੇ ਦੰਦਾਂ ਨਾਲ ਨਿਸ਼ਾਨ ਛੱਡ ਦਿੱਤੇ। ਮੈਂ ਦਰਦ ਨਾਲ ਤੜਫ ਉੱਠੀ, ਚੀਕਣਾ ਚਾਹੁੰਦੀ ਸੀ, ਪਰ ਉਸਨੇ ਮੇਰੇ ਮੂੰਹ 'ਤੇ ਹੱਥ ਰੱਖ ਦਿੱਤਾ ਅਤੇ ਕਿਹਾ, ਆਵਾਜ਼ ਨਾ ਕਰ, ਲੋਕ ਸਮਝਣਗੇ ਕਿ ਅਸੀਂ ਪਿਆਰ ਕਰ ਰਹੇ ਹਾਂ। ਸਿਰ ਝੁਕਾ ਕੇ ਰਸੋਈ 'ਚ ਖੜ੍ਹੀ ਸੀ। ਮੇਰਾ ਦਿਲ ਇੰਨੀ ਜ਼ੋਰ ਨਾਲ ਧੜਕ ਰਿਹਾ ਸੀ ਕਿ ਬਸ ਮੇਰਾ ਭਗਵਾਨ ਹੀ ਜਾਣਦਾ ਸੀ। ਕੱਲ੍ਹ ਰਾਤ ਜੋ ਤਕਲੀਫ਼ ਮੈਂ ਬਰਦਾਸ਼ਤ ਕੀਤੀ, ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਬੜੀ ਮੁਸ਼ਕਲ ਨਾਲ ਮੈਂ ਉਸ ਤੋਂ ਛੁੱਟ ਕੇ ਰਸੋਈ 'ਚ ਆਈ। ਮੇਰਾ ਬੁਰਾ ਹਾਲ ਸੀ। ਮੇਰੇ ਸਰੀਰ ਦੇ ਕਈ ਹਿੱਸਿਆਂ 'ਤੇ ਤਾਂ ਬਲੱਡ ਵੀ ਨਿਕਲ ਰਿਹਾ ਸੀ। ਮੇਰੇ ਖੂਨ ਨੂੰ ਉਸਨੇ ਆਰਾਮ ਨਾਲ ਚੱਟ ਕੇ ਸਾਫ਼ ਕੀਤਾ। ਮੈਂ ਹੈਰਾਨ ਰਹਿ ਗਈ। ਮੈਂ ਕੀ ਕਹਿੰਦੀ, ਕੀ ਹਰਕਤ ਕਰ ਰਿਹਾ, ਪਰ ਉਹ ਮੇਰਾ ਪਤੀ ਸੀ, ਇਸ ਲਈ ਮੈਂ ਕੁਝ ਨਹੀਂ ਬੋਲੀ। ਉਹ ਮੈਨੂੰ ਆਪਣੀਆਂ ਬਾਹਾਂ 'ਚ ਜਕੜ ਕੇ ਪਿਆ ਸੀ, ਪਰ ਮੈਂ ਹੁਣ ਥੱਕ ਚੁੱਕੀ ਸੀ। ਪਹਿਲਾਂ ਮੈਂ ਵਾਸ਼ਰੂਮ 'ਚ ਲੁਕਣ ਬਾਰੇ ਸੋਚਿਆ, ਪਰ ਮੈਨੂੰ ਪਤਾ ਸੀ ਕਿ ਜੇ ਉਹ ਆਦਮੀ ਉੱਥੇ ਪਹੁੰਚ ਗਿਆ ਤਾਂ ਮੇਰੀ ਜ਼ਿੰਦਗੀ ਉੱਥੇ ਹੀ ਖਤਮ ਹੋ ਜਾਵੇਗੀ। ਮੈਂ ਫੌਰਨ ਰਸੋਈ ਵਿੱਚ ਆ ਗਈ। ਮੈਨੂੰ ਬਹੁਤ ਭੁੱਖ ਲੱਗੀ ਸੀ, ਪਰ ਉੱਥੇ ਗੈਸ ਚੁੱਲ੍ਹਾ ਨਵੇਂ ਤਰੀਕੇ ਦਾ ਸੀ। ਇਹ ਘਰ ਨਹੀਂ ਬਲਕਿ ਇੱਕ ਸ਼ਾਨਦਾਰ ਮਹਿਲ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੰਮੀ ਪਾਪਾ ਨੂੰ ਇੰਨੇ ਚੰਗੇ ਤੇ ਅਮੀਰ ਘਰ ਦਾ ਰਿਸ਼ਤਾ ਕਿਵੇਂ ਮਿਲ ਗਿਆ। ਮੈਂ ਗੈਸ ਚੁੱਲ੍ਹੇ ਨੂੰ ਚਲਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੇਰੇ ਤੋਂ ਕੁਝ ਨਹੀਂ ਹੋਇਆ। ਮੇਰੇ ਹੱਥ ਵਾਰ-ਵਾਰ ਗਲਤ ਜਗ੍ਹਾ 'ਤੇ ਜਾ ਰਹੇ ਸੀ। ਆਖਰ ਮੈਂ ਚੁੱਪਚਾਪ ਕੋਨੇ 'ਚ ਬੈਠ ਗਈ ਤੇ ਦੁਆ ਕਰਨ ਲੱਗੀ ਕਿ ਕੋਈ ਨੌਕਰ ਹੀ ਜਾਗ ਜਾਵੇ। ਇੰਨਾ ਵੱਡਾ ਘਰ ਸੀ, ਮੈਨੂੰ ਸਮਝ ਆ ਗਈ ਕਿ ਇੱਥੇ ਬਹੁਤ ਸਾਰੇ ਨੌਕਰ ਹੋਣਗੇ। ਮੈਂ ਡਾਈਨਿੰਗ ਟੇਬਲ 'ਤੇ ਸਿਰ ਰੱਖ ਕੇ ਬੈਠੀ ਸੀ। ਅਚਾਨਕ ਰਸੋਈ ਦੇ ਦਰਵਾਜ਼ੇ ਦੀ ਆਵਾਜ਼ ਆਈ। ਮੈਂ ਦੇਖਿਆ ਮੇਰਾ ਪਤੀ ਸ਼ਰਟਲੈਸ ਖੜ੍ਹਾ ਸੀ। ਉਸ ਦੇ ਚਿਹਰੇ 'ਤੇ ਮੁਸਕਾਨ ਸੀ। ਮੈਂ ਡਰ ਨਾਲ ਕੰਬ ਉੱਠੀ। ਮੇਰੇ ਚਿਹਰੇ 'ਤੇ ਡਰ ਛਾ ਗਿਆ। ਉਹ ਮੈਨੂੰ ਦੇਖਦੇ ਹੋਏ ਅਚਾਨਕ ਪਿਆਰ ਭਰੇ ਲਹਿਜੇ 'ਚ ਬੋਲਿਆ, ਮੇਰੀ ਜਾਨ, ਤੂੰ ਕਮਰੇ ਤੋਂ ਬਾਹਰ ਆਉਣ ਦੀ ਕੋਸ਼ਿਸ਼ ਕਿਉਂ ਕੀਤੀ, ਜਦੋਂ ਤੂੰ ਜਾਣਦੀ ਆਂ ਕਿ ਤੈਨੂੰ ਇੱਥੇ ਕੁਝ ਨਹੀਂ ਪਤਾ? ਤੈਨੂੰ ਪਤਾ ਤੇਰੀ ਇਹ ਹਰਕਤ ਮੈਨੂੰ ਕਿੰਨੀ ਬੁਰੀ ਲੱਗੀ? ਉਹ ਕਹਿੰਦੇ-ਕਹਿੰਦੇ ਮੇਰੇ ਕੋਲ ਆ ਗਿਆ। ਮੈਂ ਬਹੁਤ ਜ਼ਿਆਦਾ ਡਰ ਚੁੱਕੀ ਸੀ। ਰਾਤ ਦੀ ਉਸ ਦੀ ਸਖਤੀ ਨੂੰ ਮੈਂ ਭੁੱਲੀ ਨਹੀਂ ਸੀ। ਉਸ ਨੇ ਫਿਰ ਮੈਨੂੰ ਆਪਣੀਆਂ ਬਾਹਾਂ 'ਚ ਜਕੜ ਲਿਆ ਤੇ ਕਿਹਾ, ਮੈਂ ਕੀ ਪੁੱਛ ਰਿਹਾਂ, ਜਵਾਬ ਦੇ। ਹੁਣ ਉਸ ਦਾ ਚਿਹਰਾ ਸਖਤ ਹੋ ਗਿਆ। ਮੈਂ ਡਰ ਕੇ ਕਿਹਾ, ਮੈਨੂੰ ਭੁੱਖ ਲੱਗੀ ਆ, ਇਸ ਲਈ ਮੈਂ ਹੇਠਾਂ ਆ ਗਈ, ਪਰ ਮੇਰੇ ਤੋਂ ਇਹ ਚੁੱਲ੍ਹਾ ਨਹੀਂ ਚੱਲ ਰਿਹਾ। ਮੈਂ ਇਹ ਸ਼ਬਦ ਬਹੁਤ ਮੁਸ਼ਕਲ ਨਾਲ ਬੋਲੇ। ਮੇਰੇ ਸਰੀਰ 'ਤੇ ਇੱਕ ਨਜ਼ਰ ਪਾ ਕੇ ਚੁੱਲ੍ਹੇ ਵੱਲ ਵੇਖ ਕੇ ਬੋਲਿਆ, ਇਸ ਤਰ੍ਹਾਂ ਕਿਉਂ ਲੱਗ ਰਿਹਾ ਕਿ ਮੇਰੀ ਪਤਨੀ ਝੂਠ ਬੋਲ ਰਹੀ ਆ?
ਮੈਂ ਉਸ ਦੀ ਪਿੱਠ ਨੂੰ ਬੇਵੱਸ ਨਜ਼ਰਾਂ ਨਾਲ ਦੇਖ ਰਹੀ ਸੀ ਕਿ ਮੈਂ ਕਿੱਥੇ ਫਸ ਗਈ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਲਗਭਗ ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਮੰਮੀ ਪਾਪਾ ਬਹੁਤ ਖੁਸ਼ ਹੋ ਕੇ ਘਰ ਆਏ ਸੀ। ਮੈਂ ਹੈਰਾਨੀ ਨਾਲ ਦੇਖ ਰਹੀ ਸੀ। ਅਚਾਨਕ ਮੰਮੀ ਨੇ ਮੇਰਾ ਮੱਥਾ ਚੁੰਮਿਆ ਤੇ ਕਿਹਾ, ਮੇਰੀ ਬੇਟੀ ਦੇ ਬਹੁਤ ਚੰਗੇ ਨਸੀਬ ਆ, ਦੇਖ ਕਿੰਨਾ ਵਧੀਆ ਰਿਸ਼ਤਾ ਬੈਠੇ ਬਿਠਾਏ ਹੀ ਮਿਲ ਗਿਆ। ਹਾਂ, ਉਹਨਾਂ ਨੂੰ ਵਿਆਹ ਦੀ ਥੋੜ੍ਹੀ ਜਲਦੀ ਆ, ਪਰ ਸਾਨੂੰ ਕੋਈ ਪਰੇਸ਼ਾਨੀ ਨਹੀਂ, ਜਵਾਈ ਲੱਖਾਂ 'ਚੋਂ ਇੱਕ ਹੀਰਾ। ਮੈਂ ਉਹਨਾਂ ਨੂੰ ਪੂਰੀ ਤਰ੍ਹਾਂ ਦੱਸਾਂਗੀ ਕਿ ਅਸੀਂ ਬਹੁਤ ਗਰੀਬ ਆਂ, ਪਾਪਾ ਰੇਲਵੇ ਸਟੇਸ਼ਨ 'ਤੇ ਕੰਮ ਕਰਦੇ ਆ, ਮੰਮੀ ਲੋਕਾਂ ਦੇ ਘਰਾਂ 'ਚ ਜਾ ਕੇ ਬਰਤਨ ਸਾਫ਼ ਕਰਦੀ ਆ। ਜਦੋਂ ਅਚਾਨਕ ਇੰਨੇ ਵੱਡੇ ਘਰ ਦਾ ਰਿਸ਼ਤਾ ਮਿਲਿਆ ਤਾਂ ਉਹ ਖੁਸ਼ੀ ਨਾਲ ਪਾਗਲ ਹੋ ਰਹੀ ਸੀ ਤੇ ਫੌਰਨ ਹਾਂ ਕਰ ਦਿੱਤੀ। ਸਿਰਫ਼ ਇੱਕ ਹਫ਼ਤੇ 'ਚ ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਗਈਆਂ ਤੇ ਮੈਂ ਇਸ ਘਰ ਵਿੱਚ ਆ ਗਈ। ਪਰ ਪਤਾ ਨਹੀਂ ਕਿਉਂ ਇੱਥੇ ਆ ਕੇ ਮੈਨੂੰ ਆਪਣੇ ਪਤੀ ਤੋਂ ਡਰ ਲੱਗ ਰਿਹਾ ਸੀ। ਜਦੋਂ ਮੈਂ ਉਸ ਨੂੰ ਲਾੜਾ ਬਣਿਆ ਦੇਖਿਆ ਤਾਂ ਮੈਂ ਆਪਣਾ ਦਿਲ ਹਾਰ ਬੈਠੀ, ਪਰ ਕੱਲ੍ਹ ਰਾਤ ਜੋ ਉਸ ਦੇ ਨਾਲ ਗੁਜ਼ਾਰੀ, ਉਹ ਯਾਦ ਕਰਕੇ ਮੇਰੇ ਰੌਂਗਟੇ ਖੜ੍ਹੇ ਹੋ ਜਾਂਦੇ। ਉਸ ਨੇ ਚੁੱਲ੍ਹਾ ਔਨ ਕੀਤਾ ਤੇ ਚਾਹ ਬਣਾਉਣ ਦੇ ਲਈ ਪਾਣੀ ਰੱਖਿਆ। ਮੈਂ ਘਬਰਾ ਕੇ ਕਿਹਾ, ਤੁਸੀਂ ਰਹਿਣ ਦਿਓ, ਮੈਂ ਬਣਾ ਲਵਾਂਗੀ। ਮੈਂ ਅਚਾਨਕ ਡਰ ਗਈ ਕਿ ਕਿਤੇ ਇਹ ਆਦਮੀ ਮੈਨੂੰ ਇਸ ਗੱਲ ਲਈ ਸਜ਼ਾ ਨਾ ਦੇ ਦੇਵੇ। ਮੇਰੀ ਗੱਲ ਸੁਣ ਕੇ ਮੁਸਕਰਾਇਆ ਤੇ ਬੋਲਿਆ, ਹਾਂ, ਬਹੁਤ ਜਲਦੀ ਆਪਣੀ ਪਤਨੀ ਦੇ ਹੱਥ ਦਾ ਨਾਸ਼ਤਾ ਵੀ ਖਾਵਾਂਗਾ। ਪਰ ਅੱਜ ਮੈਂ ਖੁਦ ਆਪਣੇ ਹੱਥਾਂ ਨਾਲ ਤੇਰੇ ਲਈ ਨਾਸ਼ਤਾ ਬਣਾਉਣਾ। ਰਾਤ ਭਰ ਮੇਰੇ ਪਿਆਰ ਦੀ ਸਖ਼ਤੀ ਨੂੰ ਬਰਦਾਸ਼ਤ ਕੀਤਾ, ਕੁਝ ਨਾਮ ਤਾਂ ਬਣਦਾ। ਮੈਂ ਸਿਰ ਝੁਕਾ ਲਿਆ। ਮੈਂ ਬਹੁਤ ਘਬਰਾਈ ਹੋਈ ਸੀ। ਇੱਕ ਗੱਲ ਸੀ, ਚਾਹੇ ਮੈਂ ਗਰੀਬ ਘਰੋਂ ਸੀ, ਪਰ ਰੱਬ ਨੇ ਮੈਨੂੰ ਬਹੁਤ ਸੋਹਣਾ ਬਣਾਇਆ ਸੀ। ਮੇਰੇ ਲਈ ਕਈ ਰਿਸ਼ਤੇ ਆਏ, ਹਾਂ, ਇੰਨੇ ਅਮੀਰ ਘਰੋਂ ਕਦੇ ਨਹੀਂ ਆਇਆ। ਇਹੀ ਵਜ੍ਹਾ ਸੀ ਕਿ ਮੰਮੀ ਪਾਪਾ ਨੇ ਬਿਨਾਂ ਸੋਚੇ ਸਮਝੇ ਇੱਕ ਹਫ਼ਤੇ 'ਚ ਹੀ ਮੈਨੂੰ ਵਿਦਾ ਕਰ ਦਿੱਤਾ। ਕੁਝ ਦੇਰ 'ਚ ਉਸਨੇ ਪਰੌਂਠੇ ਤੇ ਚਾਹ ਬਣਾ ਲਈ। ਮੇਰਾ ਇਰਾਦਾ ਆਮਲੇਟ ਖਾਣ ਦਾ ਸੀ, ਪਰ ਮੈਂ ਆਪਣੀ ਜ਼ਬਾਨ ਨਾਲ ਕੁਝ ਨਹੀਂ ਕਿਹਾ। ਪਰੌਂਠੇ ਤੇ ਚਾਹ ਮੇਰੇ ਸਾਹਮਣੇ ਰੱਖਦੇ ਹੋਏ ਬੋਲਿਆ, ਹੁਣ ਦੱਸ, ਪਰੌਂਠਾ ਹੀ ਖਾ ਲਵੇਂਗੀ ਜਾਂ ਤੇਰੇ ਲਈ ਆਮਲੇਟ ਬਣਾ ਦੇਵਾਂ? ਮੇਰੀ ਜ਼ਬਾਨ ਉਸਦੇ ਬੁੱਲ੍ਹਾਂ 'ਤੇ ਆ ਗਈ। ਇੱਕ ਪਲ ਦੇ ਲਈ ਮੇਰਾ ਦਿਲ ਕੀਤਾ ਕਿ ਮੈਂ ਕਹਿ ਦੇਵਾਂ, ਪਰ ਮੈਂ ਫਿਰ ਝਿਜਕ ਗਈ। ਮੈਂ ਕਿਹਾ, ਨਹੀਂ ਨਹੀਂ, ਕੋਈ ਜ਼ਰੂਰਤ ਨਹੀਂ, ਮੈਂ ਚਾਹ ਦੇ ਨਾਲ ਪਰਾਠਾ ਹੀ ਖਾ ਲਵਾਂਗੀ। ਮੇਰੇ ਵਾਲਾਂ 'ਚ ਹੱਥ ਫੇਰਦੇ ਬੋਲਿਆ, ਨਹੀਂ ਸਵੀਟਹਾਰਟ, ਬੋਲ ਕੀ ਚਾਹੀਦਾ? ਮੈਨੂੰ ਥੋੜ੍ਹੀ ਘਬਰਾਹਟ ਹੋਈ। ਮੈਂ ਹਿੰਮਤ ਕਰਕੇ ਆਪਣੀ ਜ਼ਬਾਨ ਨਾਲ ਕਿਹਾ, ਮੈਨੂੰ ਆਮਲੇਟ ਚਾਹੀਦਾ। ਮੇਰੇ ਕਹਿਣ ਦੀ ਦੇਰ ਸੀ ਕਿ ਉਸਨੇ ਫੌਰਨ ਮੇਰੇ ਲਈ ਆਮਲੇਟ ਤਿਆਰ ਕਰ ਦਿੱਤਾ। ਮੈਂ ਹੈਰਾਨੀ ਨਾਲ ਦੇਖ ਰਹੀ ਸੀ ਕਿਉਂਕਿ ਉਸਨੇ ਆਪਣੇ ਲਈ ਤਾਂ ਨਾਸ਼ਤਾ ਬਣਾਇਆ ਹੀ ਨਹੀਂ। ਮੈਂ ਕਿਹਾ, ਤੁਸੀਂ ਆਪਣੇ ਲਈ ਤਾਂ ਕੁਝ ਬਣਾਇਆ ਹੀ ਨਹੀਂ, ਤੁਸੀਂ ਇਸ ਵਿੱਚੋਂ ਹੀ ਖਾ ਲਓ। ਪਰ ਉਹ ਸਿਰ ਵਿੱਚ ਨਾਂਹ ਹਿਲਾਉਂਦੇ ਹੋਏ ਬੋਲਿਆ, ਨਹੀਂ, ਤੂੰ ਖਾ, ਮੈਂ ਅਜੇ ਕੱਪੜੇ ਬਦਲਾਂਗਾ, ਫਿਰ ਆਫਿਸ ਦੇ ਲਈ ਨਿਕਲ ਜਾਵਾਂਗਾ। ਮੇਰੇ ਕੋਲ ਜ਼ਿਆਦਾ ਵਕਤ ਨਹੀਂ, ਬਸ ਤੇਰੇ ਕੋਲ ਬੈਠਣਾ ਚਾਹੁੰਦਾ ਹਾਂ। ਅੱਜ ਤੋਂ ਬਾਅਦ ਕਮਰੇ ਤੋਂ ਬਾਹਰ ਦੁਬਾਰਾ ਨਿਕਲਣ ਦੀ ਹਰਕਤ ਨਾ ਕਰੀਂ। ਭੁੱਖ ਲੱਗ ਰਹੀ ਆ ਤਾਂ ਕਮਰੇ ਦੇ ਅੰਦਰ ਹੀ ਇੱਕ ਇੰਟਰਕੌਮ ਆ, ਹੇਠਾਂ ਆਰਡਰ ਕਰ ਦਿਆ ਕਰ। ਬਾਹਰ ਕਦਮ ਰੱਖਣ ਦੀ ਕੋਸ਼ਿਸ਼ ਕੀਤੀ ਤਾਂ ਯਾਦ ਰੱਖੀਂ, ਤੇਰਾ ਪਤੀ ਨਹੀਂ ਬਲਕਿ ਇਸ ਘਰ ਦਾ ਮਾਲਕ ਮਿਲੇਗਾ। ਮੈਨੂੰ ਬਿਲਕੁਲ ਪਸੰਦ ਨਹੀਂ ਕੋਈ ਮੇਰੇ ਹੁਕਮ ਦੇ ਖ਼ਿਲਾਫ਼ ਜਾਵੇ। ਮੈਂ ਬਹੁਤ ਪਰੇਸ਼ਾਨ ਹੋ ਕੇ ਦੇਖਿਆ ਕਿ ਉਹ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ। ਮੈਂ ਨਾਸ਼ਤਾ ਕਰਨ ਲੱਗ ਗਈ। ਦੋ ਚਾਰ ਨਿਵਾਲਿਆਂ ਨਾਲ ਹੀ ਮੇਰਾ ਦਿਲ ਭਰ ਗਿਆ। ਨਾਸ਼ਤਾ ਖਾਂਦੇ ਹੀ ਉਹ ਆਪਣੀ ਜਗ੍ਹਾ ਤੋਂ ਖੜ੍ਹਾ ਹੋ ਗਿਆ। ਮੇਰੀ ਬਾਂਹ ਫੜ ਕੇ ਕਮਰੇ 'ਚ ਚਲਾ ਗਿਆ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ ਕਿ ਕਿਤੇ ਉਹ ਮੇਰੇ 'ਤੇ ਫਿਰ ਜ਼ੁਲਮ ਨਾ ਕਰੇ, ਪਰ ਸ਼ੁਕਰ ਸੀ ਕਿ ਕਮਰੇ 'ਚ ਆਉਣ ਤੋਂ ਬਾਅਦ ਮੈਨੂੰ ਛੱਡ ਕੇ ਵਾਸ਼ਰੂਮ ਚਲਾ ਗਿਆ। ਕੁਝ ਦੇਰ ਬਾਅਦ ਉਹ ਬਾਹਰ ਆਇਆ। ਉਸਨੇ ਟਾਵਲ ਲਪੇਟਿਆ ਹੋਇਆ ਸੀ। ਮੈਂ ਸ਼ਰਮਿੰਦਾ ਹੋਈ। ਮੈਂ ਆਪਣਾ ਸਿਰ ਝੁਕਾ ਲਿਆ। ਉਹ ਹੱਸ ਕੇ ਬੋਲਿਆ, ਹੁਣ ਕੀ ਸ਼ਰਮ, ਸਾਡਾ ਤਾਂ ਰਾਤ ਵਿੱਚ ਹੀ ਹਰ ਪਰਦਾ ਹਟ ਗਿਆ, ਤੂੰ ਸ਼ਰਮਾ ਰਹੀ ਆਂ। ਮੈਨੂੰ ਹੈਰਾਨੀ ਹੋ ਰਹੀ ਸੀ, ਹਾਲਾਂਕਿ ਮੈਂ ਤੈਨੂੰ ਰਾਤ ਭਰ ਆਪਣੇ ਪਿਆਰ ਦੀ ਬਾਰਿਸ਼ ਵਿੱਚ ਭਿਉਂਦਾ ਰਿਹਾ, ਫਿਰ ਵੀ ਤੂੰ ਇਹ ਸਭ ਦੇਖ ਕੇ ਮੈਨੂੰ ਸੱਚਮੁੱਚ ਹੈਰਾਨੀ ਹੋ ਰਹੀ ਸੀ। ਮੈਂ ਕੁਝ ਨਹੀਂ ਕਿਹਾ। ਥੋੜ੍ਹੀ ਦੇਰ ਬਾਅਦ ਉਹ ਕੱਪੜੇ ਪਾ ਕੇ ਮੇਰੇ ਸਾਹਮਣੇ ਖੜ੍ਹ ਗਿਆ। ਥਰੀ ਪੀਸ ਸੂਟ ਵਿੱਚ ਬਹੁਤ ਸੋਹਣਾ ਲੱਗ ਰਿਹਾ ਸੀ, ਪਰ ਕੋਈ ਵੀ ਉਸ ਦੇ ਇਸ ਖੂਬਸੂਰਤ ਚਿਹਰੇ ਦੇ ਪਿੱਛੇ ਦੀ ਹਕੀਕਤ ਨਹੀਂ ਜਾਣਦਾ ਸੀ। ਅਚਾਨਕ ਉਹ ਮੇਰੀ ਗਰਦਨ 'ਤੇ ਝੁਕਿਆ, ਬਿਨਾਂ ਸੋਚੇ ਸਮਝੇ ਮੇਰੀ ਗਰਦਨ ਨੂੰ ਦੰਦਾਂ ਨਾਲ ਕੱਟਿਆ। ਮੇਰਾ ਸਾਹ ਰੁਕ ਗਿਆ। ਮੈਂ ਅਚਾਨਕ ਤੜਫ ਉੱਠੀ। ਮੈਂ ਉਸਦੀ ਪਿੱਠ 'ਤੇ ਮੁੱਕੇ ਮਾਰੇ ਤਾਂ ਕਿ ਉਹ ਮੈਨੂੰ ਛੱਡ ਦੇਵੇ, ਪਰ ਉਸਨੂੰ ਕੋਈ ਫ਼ਰਕ ਨਹੀਂ ਪੈ ਰਿਹਾ ਸੀ। ਉਸਦੀ ਬਾਡੀ ਤੋਂ ਪਤਾ ਚੱਲਦਾ ਸੀ ਕਿ ਉਹ ਜਿੰਮ ਲਾਉਂਦਾ। ਆਪਣੀ ਮਰਜ਼ੀ ਨਾਲ ਉਹ ਮੇਰੇ ਤੋਂ ਪਿੱਛੇ ਹਟਿਆ। ਮੇਰੀ ਗਰਦਨ ਦਾ ਖੂਨ ਉਸਦੇ ਬੁੱਲ੍ਹਾਂ 'ਤੇ ਲੱਗਿਆ। ਇੱਕ ਮੁਸਕਰਾਹਟ ਮੇਰੇ ਵੱਲ ਦੇ ਕੇ ਉਹ ਬਾਹਰ ਚਲਾ ਗਿਆ। ਮੈਂ ਫੌਰਨ ਆਪਣਾ ਖੂਨ ਰੋਕਿਆ। ਜਲਦੀ ਨਾਲ ਵਾਸ਼ਰੂਮ ਜਾ ਕੇ ਉਸ ਜਗ੍ਹਾ ਨੂੰ ਧੋਤਾ। ਨਹੀਂ, ਮੇਰੇ ਨਾਲ ਉਹ ਆਦਮੀ ਕੀ ਕਰਨਾ ਚਾਹੁੰਦਾ ਸੀ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਰੋਣ ਲੱਗ ਗਈ। ਖੁਦ 'ਤੇ ਗੁੱਸਾ ਆ ਰਿਹਾ ਸੀ ਕਿ ਮੈਂ ਆਪਣੇ ਮੰਮੀ-ਪਾਪਾ ਨੂੰ ਇਹ ਕਿਉਂ ਨਹੀਂ ਕਿਹਾ ਕਿ ਇੱਕ ਵਾਰ ਮੁੰਡੇ ਦੀ ਜਾਂਚ ਪੜਤਾਲ ਕਰ ਲਓ, ਪਰ ਮੈਂ ਸ਼ਾਇਦ ਲਾਲਚ ਦੇ ਹੱਥੋਂ ਮਜਬੂਰ ਹੋ ਗਈ। ਮੰਮੀ-ਪਾਪਾ ਦੇ ਮੂੰਹੋਂ ਇਹ ਸੁਣ ਕੇ ਹਵਾ 'ਚ ਉੱਡਣ ਲੱਗ ਗਈ ਕਿ ਉਹ ਕੋਠੀ ਬੰਗਲੇ ਵਾਲਾ। ਮੇਰੀ ਵੀ ਬਾਕੀ ਕੁੜੀਆਂ ਦੀ ਤਰ੍ਹਾਂ ਖੁਆਇਸ਼ ਸੀ ਕਿ ਜਿਸ ਮੁੰਡੇ ਨਾਲ ਮੇਰਾ ਵਿਆਹ ਹੋਵੇ, ਉਹ ਬਹੁਤ ਜ਼ਿਆਦਾ ਅਮੀਰ ਹੋਵੇ, ਪਰ ਹੁਣ ਜਦੋਂ ਅਮੀਰ ਆਦਮੀ ਮਿਲ ਗਿਆ ਤਾਂ ਉਸ ਦੀ ਦਰਿੰਦਗੀ 'ਤੇ ਮੈਂ ਬਰਦਾਸ਼ਤ ਕੀਤੀ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਦਿਲ 'ਚ ਬੋਲੀ, ਇਸ ਤੋਂ ਚੰਗਾ ਤਾਂ ਮੇਰੇ ਪਾਪਾ ਭਾਵੇਂ ਦੋ ਵਕਤ ਦੀ ਰੋਟੀ ਬੜੀ ਮੁਸ਼ਕਲ ਨਾਲ ਖਵਾਉਂਦੇ ਆ, ਪਰ ਮੰਮੀ ਨੂੰ ਇੰਨੀ ਤਕਲੀਫ਼ ਕਦੇ ਨਹੀਂ ਦਿੰਦੇ। ਅਮੀਰ ਇਨਸਾਨ ਦੇ ਨਾਲ ਰਹਿਣਾ ਬਹੁਤ ਮੁਸ਼ਕਲ ਕੰਮ ਆ। ਉਸ ਦੀਆਂ ਅਲੱਗ-ਅਲੱਗ ਖੁਆਇਸ਼ਾਂ ਹੁੰਦੀਆਂ ਜੋ ਇੱਕ ਪਤਨੀ ਨੂੰ ਪੂਰੀਆਂ ਕਰਨੀਆਂ ਪੈਂਦੀਆਂ। ਕਾਫ਼ੀ ਦੇਰ ਤੱਕ ਮੈਂ ਰੋਂਦੀ ਰਹੀ। ਅਚਾਨਕ ਮੇਰੇ ਕੋਲ ਰੱਖਿਆ ਟੈਲੀਫੋਨ ਵੱਜਿਆ। ਮੈਂ ਪਰੇਸ਼ਾਨ ਹੋ ਕੇ ਦੇਖਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਇਸ ਨੂੰ ਰਿਸੀਵ ਕਰਾਂ ਜਾਂ ਨਾ, ਪਰ ਫਿਰ ਮੈਂ ਸੋਚ ਕੇ ਰਿਸੀਵਰ ਚੁੱਕਿਆ, ਕੰਨ ਨਾਲ ਲਾਇਆ। ਮੇਰੇ ਪਤੀ ਦੀ ਭਾਰੀ ਆਵਾਜ਼ ਆਈ, ਕਿਸ ਖੁਸ਼ੀ 'ਚ ਹੰਝੂ ਵਹਾਏ ਜਾ ਰਹੇ ਆ? ਇਹੋ ਜਿਹਾ ਕਿਹੜਾ ਜ਼ੁਲਮ ਕਰ ਦਿੱਤਾ ਮੈਂ ਤੇਰੇ ਨਾਲ ਜੋ ਤੂੰ ਰੋ ਰਹੀ ਆਂ? ਜਾਂ ਮੈਂ ਮਰ ਗਿਆ? ਉਸ ਦੀ ਅਜਿਹੀ ਗੱਲ ਸੁਣ ਕੇ ਮੇਰਾ ਦਿਲ ਸਹਿਮ ਗਿਆ। ਮੈਂ ਬਿਨਾਂ ਸੋਚੇ ਸਮਝੇ ਚਾਰੇ ਪਾਸੇ ਨਜ਼ਰ ਘੁਮਾਈ, ਪਰ ਉਸਨੂੰ ਕਿਵੇਂ ਪਤਾ ਲੱਗ ਗਿਆ ਕਿ ਮੈਂ ਰੋ ਰਹੀ ਆਂ? ਮੈਂ ਕੁਝ ਕਹਿੰਦੀ ਇਸ ਤੋਂ ਪਹਿਲਾਂ ਬੋਲਿਆ, ਇੱਕ ਗੱਲ ਯਾਦ ਰੱਖ ਕੁੜੀਏ, ਤੇਰੇ 'ਤੇ 24 ਘੰਟੇ ਮੇਰੀ ਨਜ਼ਰ ਆ। ਜੇ ਹੁਣ ਮੈਂ ਤੇਰੀਆਂ ਅੱਖਾਂ 'ਚੋਂ ਹੰਝੂ ਡਿੱਗਦਾ ਦੇਖਿਆ ਤਾਂ ਮੈਂ ਤੇਰੀ ਜਾਨ ਲੈ ਲਵਾਂਗਾ। ਮੈਂ ਬਹੁਤ ਡਰ ਗਈ। ਮੈਂ ਹਾਂਜੀ ਕਹਿ ਕੇ ਰਿਸੀਵਰ ਰੱਖ ਦਿੱਤਾ।
ਮੈਂ ਚਾਰੇ ਪਾਸੇ ਦੇਖ ਰਹੀ ਸੀ, ਜਿਵੇਂ ਹੀ ਆਪਣੇ ਕਮਰੇ 'ਚ ਕਿਸੇ ਚੋਰ ਦੀ ਤਰ੍ਹਾਂ ਰਹਿ ਰਹੀ ਹੋਵਾਂ। ਵਕਤ ਹੌਲੀ-ਹੌਲੀ ਲੰਘਦਾ ਗਿਆ। ਇੱਕ ਕਮਰੇ 'ਚ ਰਹਿੰਦੇ-ਰਹਿੰਦੇ ਮੈਨੂੰ ਘੁਟਣ ਮਹਿਸੂਸ ਹੋਣ ਲੱਗੀ। ਦੁਪਹਿਰ ਦੇ 3 ਵੱਜ ਗਏ। ਮੇਰਾ ਦਿਲ ਕਰ ਰਿਹਾ ਸੀ ਕਿ ਕਮਰੇ ਤੋਂ ਬਾਹਰ ਜਾਵਾਂ, ਪਰ ਮੈਂ ਜਾਣਦੀ ਸੀ ਕਿ ਉਹ ਆਦਮੀ ਮੈਨੂੰ ਕਿਸੇ ਵੀ ਕੀਮਤ 'ਤੇ ਇਸ ਗਲਤੀ 'ਤੇ ਮਾਫ਼ ਨਹੀਂ ਕਰੇਗਾ। ਮੈਨੂੰ ਭੁੱਖ ਸਤਾਉਣ ਲੱਗੀ, ਇਸ ਲਈ ਮੈਂ ਆਪਣੀ ਜਗ੍ਹਾ ਤੋਂ ਉੱਠੀ, ਸਾਹਮਣੇ ਇੰਟਰਕੌਮ ਵੱਲ ਗਈ। ਕੰਬਦੇ ਹੱਥਾਂ ਨਾਲ ਮੈਂ ਇੰਟਰਕੌਮ ਚੁੱਕਿਆ। ਮੇਰਾ ਦਿਲ ਘਬਰਾ ਰਿਹਾ ਸੀ। ਮੈਂ ਕੁਝ ਕਹਿੰਦੀ ਇਸ ਤੋਂ ਪਹਿਲਾਂ ਔਰਤ ਦੀ ਆਵਾਜ਼ ਮੇਰੇ ਕੰਨਾਂ 'ਚ ਆਈ, "ਹਾਂ ਮੈਡਮ, ਤੁਹਾਡਾ ਕੀ ਆਰਡਰ ਆ?" ਮੈਂ ਕਿਹਾ, "ਮੈਨੂੰ ਭੁੱਖ ਲੱਗੀ ਆ, ਕੁਝ ਖਾਣ ਦੇ ਲਈ ਲਿਆ ਦਿਓ।" ਕੁਝ ਪਲ ਚੁੱਪ ਹੋਣ ਤੋਂ ਬਾਅਦ ਉਸ ਔਰਤ ਦੀ ਆਵਾਜ਼ ਆਈ, "ਮੈਡਮ, ਦੱਸੋ ਤੁਸੀਂ ਕੀ ਖਾਓਗੇ?" ਮੈਂ ਘਬਰਾ ਕੇ ਕਿਹਾ, "ਜੋ ਵੀ ਆ, ਮੈਨੂੰ ਲਿਆ ਦਿਓ, ਮੈਨੂੰ ਬਹੁਤ ਭੁੱਖ ਲੱਗੀ ਆ।" ਇਹ ਕਹਿੰਦੇ ਹੋਏ ਮੈਂ ਇੰਟਰਕੌਮ ਰੱਖ ਦਿੱਤਾ। ਮੈਨੂੰ ਗੱਲ ਕਰਨੀ ਵੀ ਨਹੀਂ ਆ ਰਹੀ ਸੀ। ਸਾਡੇ ਘਰ 'ਚ ਅਜਿਹੇ ਫੋਨ ਨਹੀਂ ਸੀ। ਇਹ ਬਹੁਤ ਸ਼ਾਨਦਾਰ ਘਰ ਸੀ, ਪਰ ਮੈਨੂੰ ਇੱਥੇ ਬਹੁਤ ਡਰ ਲੱਗ ਰਿਹਾ ਸੀ। ਲਗਭਗ 10 ਮਿੰਟ ਬਾਅਦ ਕਮਰੇ ਦੇ ਦਰਵਾਜ਼ੇ 'ਤੇ ਦਸਤਕ ਹੋਈ। ਮੈਂ ਦਰਵਾਜ਼ਾ ਖੋਲ੍ਹਿਆ। ਸਾਹਮਣੇ ਇੱਕ ਨੌਕਰਾਣੀ ਖਾਣੇ ਦੀ ਟਰੇ ਲੈ ਕੇ ਖੜ੍ਹੀ ਸੀ। ਮੈਂ ਉਸ ਨੂੰ ਰਸਤਾ ਦਿੱਤਾ। ਉਹ ਅੰਦਰ ਆ ਗਈ। ਟਰੇ ਰੱਖਦੇ ਹੋਏ ਬੋਲੀ, "ਮੈਡਮ, ਅੱਗੇ ਤੋਂ ਤੁਸੀਂ ਖਾਣੇ ਦਾ ਮੈਨਿਊ ਤੈਅ ਕਰਕੇ ਦਿਆ ਕਰੋ। ਇਹ ਮੈਂ ਤੁਹਾਡੇ ਲਈ ਹਲਕਾ-ਫੁਲਕਾ ਬਣਾ ਦਿੱਤਾ। ਤੁਸੀਂ ਰਾਤ ਨੂੰ ਕੀ ਖਾਓਗੇ, ਮੈਨੂੰ ਹੁਣੇ ਦੱਸ ਦਿਓ।" ਮੈਂ ਚੁੱਪਚਾਪ ਉਸ ਕੋਲ ਗਈ। ਮੈਂ ਟਰੇ ਫੜੀ। ਉਸ ਵਿੱਚ ਸਲਾਦ, ਚੌਲ ਤੇ ਰੋਟੀ ਸੀ। ਮੈਂ ਭਗਵਾਨ ਦਾ ਸ਼ੁਕਰ ਕੀਤਾ ਤੇ ਕਿਹਾ, "ਰਾਤ ਵਿੱਚ ਮੈਂ ਇਹੀ ਖਾ ਲਵਾਂਗੀ, ਤੁਹਾਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ।" ਇਹ ਕਹਿੰਦੇ ਹੋਏ ਮੈਂ ਖਾਣਾ ਖਾਣ ਲੱਗੀ। ਉਹ ਕਮਰੇ 'ਚੋਂ ਚਲੀ ਗਈ। ਖਾਣਾ ਖਾਣ ਤੋਂ ਬਾਅਦ ਅਚਾਨਕ ਮੈਨੂੰ ਨੀਂਦ ਆ ਗਈ। ਇੰਨੀ ਨੀਂਦ ਆ ਰਹੀ ਸੀ ਕਿ ਕੋਈ ਹਿਸਾਬ ਨਹੀਂ ਰਿਹਾ। ਮੈਂ ਖਾਣੇ ਦੀ ਟਰੇ ਸਾਈਡ 'ਤੇ ਕਰ ਦਿੱਤੀ। ਨੀਂਦ ਜ਼ਿਆਦਾ ਆਉਣ ਦੀ ਵਜ੍ਹਾ ਕਰਕੇ ਮੈਂ ਘਬਰਾ ਰਹੀ ਸੀ ਕਿ ਕੁਝ ਟਾਈਮ ਪਹਿਲਾਂ ਤਾਂ ਮੈਂ ਬਿਲਕੁਲ ਠੀਕ ਸੀ। ਬੈੱਡ 'ਤੇ ਪੈਂਦੇ ਹੀ ਕਦੋਂ ਮੈਂ ਨੀਂਦ ਦੀ ਦੁਨੀਆ 'ਚ ਚਲੀ ਗਈ, ਮੈਨੂੰ ਖੁਦ ਨੂੰ ਨਹੀਂ ਪਤਾ ਲੱਗਿਆ। ਲਗਭਗ 2 ਘੰਟਿਆਂ ਬਾਅਦ ਮੇਰੀ ਅੱਖ ਖੁੱਲ੍ਹੀ, ਪਰ ਅਚਾਨਕ ਮੈਂ ਪਰੇਸ਼ਾਨ ਹੋ ਕੇ ਉੱਠੀ, ਕਿਉਂਕਿ ਹੁਣ ਮੈਂ ਉਸ ਬੈੱਡ 'ਤੇ ਨਹੀਂ ਸੀ ਜਿੱਥੇ ਮੈਂ ਸੁੱਤੀ ਸੀ। ਮੈਂ ਇੱਕ ਹਨੇਰੇ ਕਮਰੇ 'ਚ ਸੀ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਮੈਨੂੰ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ। ਮੈਂ ਜ਼ਮੀਨ 'ਤੇ ਪਈ ਸੀ। ਮੈਂ ਉੱਪਰ ਵਾਲੇ ਨੂੰ ਤੇ ਆਪਣੇ ਮੰਮੀ-ਪਾਪਾ ਨੂੰ ਯਾਦ ਕਰ ਰਹੀ ਸੀ। ਮੇਰੇ ਨਾਲ ਕੀ ਹੋ ਰਿਹਾ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਆਵਾਜ਼ ਦਿੱਤੀ, "ਰਜੀਵ, ਤੁਸੀਂ ਕਿੱਥੇ ਹੋ? ਮੈਨੂੰ ਇੱਥੋਂ ਕੱਢੋ, ਮੇਰਾ ਸਾਹ ਬੰਦ ਹੋ ਰਿਹਾ।" ਮੈਨੂੰ ਹਨੇਰੇ ਤੋਂ ਹਮੇਸ਼ਾ ਡਰ ਲੱਗਦਾ ਸੀ। ਮੈਂ ਬਹੁਤ ਪਰੇਸ਼ਾਨ ਹੋ ਕੇ ਚੀਕ ਰਹੀ ਸੀ। ਮੈਂ ਆਪਣੇ ਵਾਲ ਪੁੱਟਣੇ ਸ਼ੁਰੂ ਕਰ ਦਿੱਤੇ, ਕਿਉਂਕਿ ਮੈਨੂੰ ਸੱਚਮੁੱਚ ਸਾਹ ਨਹੀਂ ਆ ਰਿਹਾ ਸੀ। ਮੈਂ ਆਪਣੀ ਜਗ੍ਹਾ ਤੋਂ ਖੜ੍ਹੀ ਹੋਈ। ਅਜੇ ਮੇਰੀਆਂ ਅੱਖਾਂ ਬੰਦ ਹੁੰਦੀਆਂ ਉਸ ਤੋਂ ਪਹਿਲਾਂ ਪੂਰੀ ਬੇਸਮੈਂਟ 'ਚ ਰੌਸ਼ਨੀ ਫੈਲ ਗਈ। ਮੈਂ ਜਿਸ ਜਗ੍ਹਾ 'ਤੇ ਸੀ, ਉਹ ਘਰ ਦੀ ਬੇਸਮੈਂਟ ਸੀ। ਮੈਂ ਘਬਰਾ ਕੇ ਚਾਰੇ ਪਾਸੇ ਨਜ਼ਰ ਘੁਮਾਈ। ਸਾਹਮਣੇ ਦਰਵਾਜ਼ੇ 'ਤੇ ਮੇਰਾ ਪਤੀ ਖੜ੍ਹਾ ਸੀ। ਮੈਂ ਫੌਰਨ ਉਸ ਵੱਲ ਗਈ। ਬਿਨਾਂ ਸੋਚੇ-ਸਮਝੇ ਉਸ ਦੇ ਸੀਨੇ ਨਾਲ ਲੱਗ ਕੇ ਰੋਣ ਲੱਗ ਗਈ, ਕਿਉਂਕਿ ਮੈਂ ਬਹੁਤ ਜ਼ਿਆਦਾ ਡਰ ਚੁੱਕੀ ਸੀ। ਉਸ ਨੇ ਮੈਨੂੰ ਆਪਣੀਆਂ ਬਾਹਾਂ 'ਚ ਨਹੀਂ ਲਿਆ। ਕਾਫ਼ੀ ਦੇਰ ਤੱਕ ਦਿਲ ਹਲਕਾ ਕਰਨ ਤੋਂ ਬਾਅਦ ਮੈਂ ਉਸ ਤੋਂ ਅਲੱਗ ਹੋਈ। ਉਸ ਦੇ ਚਿਹਰੇ 'ਤੇ ਡਰਾਵਣੀ ਠੰਡਕ ਸੀ। ਉਸ ਨੇ ਮੈਨੂੰ ਮੇਰੇ ਵਾਲਾਂ ਤੋਂ ਫੜਿਆ ਤੇ ਕਿਹਾ, "ਕਿਸ ਦੀ ਇਜਾਜ਼ਤ ਨਾਲ ਤੂੰ ਨੌਕਰਾਂ 'ਤੇ ਆਪਣਾ ਫੈਸਲਾ ਛੱਡਿਆ? ਇੱਕ ਵਾਰੀ ਖਿਆਲ ਨਹੀਂ ਆਇਆ ਕਿ ਮੈਨੂੰ ਫੋਨ ਕਰਕੇ ਪੁੱਛ ਲਾ ਕਿ ਮੈਂ ਕਿਵੇਂ ਦੁਪਹਿਰ ਨੂੰ ਕੀ ਖਾਵਾਂਗੀ?"
ਉਸ ਦੀ ਸਖ਼ਤ ਆਵਾਜ਼ ਸੁਣ ਕੇ ਮੈਂ ਸਹਿਮ ਗਈ। ਫਿਰ ਉਸਨੇ ਕਿਹਾ, ਇਸ ਤੋਂ ਬਾਅਦ ਤੂੰ ਮੇਰੇ ਸੀਨੇ ਨਾਲ ਲੱਗ ਕੇ ਹੰਝੂ ਬਹਾ ਰਹੀ ਆਂ। ਹਾਲਾਂਕਿ ਮੈਂ ਤੈਨੂੰ ਸੁਬਾਹ ਕਿਹਾ ਸੀ ਕਿ ਮੈਨੂੰ ਤੇਰੀਆਂ ਅੱਖਾਂ 'ਚ ਇੱਕ ਹੰਝੂ ਨਹੀਂ ਚਾਹੀਦਾ। ਮੈਂ ਉਸ ਦੀਆਂ ਗੱਲਾਂ ਸੁਣ ਕੇ ਘਬਰਾ ਗਈ। ਮੇਰੇ ਸਰੀਰ ਦਾ ਹਰ ਇੱਕ ਹਿੱਸਾ ਕੰਬ ਰਿਹਾ ਸੀ। ਇਹ ਇਨਸਾਨ ਕਿਹੋ ਜਿਹੀਆਂ ਗੱਲਾਂ ਕਰ ਰਿਹਾ? ਮੇਰੇ ਦਿਮਾਗ ਅਚਾਨਕ ਸਿਰਫ਼ ਇੱਕ ਗੱਲ ਆਈ। ਮੈਂ ਕੁਝ ਕਹਿੰਦੀ ਇਸ ਤੋਂ ਪਹਿਲਾਂ ਹੀ ਉਸਨੇ ਮੇਰੇ ਮੂੰਹ 'ਤੇ ਜ਼ੋਰ ਨਾਲ ਥੱਪੜ ਮਾਰਿਆ। ਮੈਂ ਜ਼ਮੀਨ 'ਤੇ ਡਿੱਗ ਪਈ। ਉਸਨੇ ਕਿਹਾ, ਅੱਗੇ ਤੋਂ ਜੇ ਤੂੰ ਆਪਣਾ ਕੋਈ ਵੀ ਫੈਸਲਾ ਕਿਸੇ ਨੌਕਰ ਜਾਂ ਕਿਸੇ ਅਣਜਾਣ ਇਨਸਾਨ 'ਤੇ ਛੱਡਿਆ ਤਾਂ ਮੈਂ ਤੇਰੀ ਜਾਨ ਲੈ ਲਵਾਂਗਾ। ਤੂੰ ਆਪਣਾ ਫੈਸਲਾ ਖੁਦ ਨਹੀਂ ਕਰੇਂਗੀ। ਤੂੰ ਕੀ ਪਾਏਂਗੀ, ਕੀ ਖਾਵੇਂਗੀ, ਸਭ ਮੈਂ ਤੈਅ ਕਰਾਂਗਾ। ਤੂੰ ਸਾਰੀਆਂ ਚੀਜ਼ਾਂ ਮੇਰੇ ਤੋਂ ਪੁੱਛੇਂਗੀ। ਜੇ ਤੂੰ ਕਿਸੇ ਹੋਰ ਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰਨ ਦੀ ਹਿੰਮਤ ਕੀਤੀ ਤਾਂ ਮੈਂ ਤੇਰੀ ਜਾਨ ਲੈ ਲਵਾਂਗਾ। ਤੇਰਾ ਸਰੀਰ ਕੁੱਤੇ-ਬਿੱਲੀਆਂ ਦੇ ਅੱਗੇ ਸੁੱਟ ਦੇਵਾਂਗਾ। ਤੂੰ ਅਜੇ ਆਪਣੇ ਪਤੀ ਦੇ ਗੁੱਸੇ ਤੋਂ ਵਾਕਫ਼ ਨਹੀਂ। ਉਸ ਦੀ ਸਖ਼ਤ ਆਵਾਜ਼ ਮੈਨੂੰ ਅਜੀਬ ਜਿਹੀ ਤਕਲੀਫ਼ ਦੇ ਰਹੀ ਸੀ। ਮੈਂ ਹਾਂ 'ਚ ਸਿਰ ਹਿਲਾਇਆ। ਮੇਰਾ ਵੱਸ ਨਹੀਂ ਚੱਲ ਰਿਹਾ ਸੀ ਕਿ ਮੈਂ ਇੱਥੋਂ ਭੱਜ ਜਾਵਾਂ। ਅਚਾਨਕ ਉਹ ਮੇਰੇ ਨਜ਼ਦੀਕ ਬੈਠ ਗਿਆ। ਆਪਣਾ ਚਿਹਰਾ ਮੇਰੇ ਚਿਹਰੇ ਦੇ ਕੋਲ ਲਿਆਉਂਦੇ ਹੋਏ ਬੋਲਿਆ, ਜੇ ਇਹ ਗੱਲ ਤੇਰੇ ਦਿਮਾਗ ਤੋਂ ਬਾਹਰ ਨਿਕਲੀ ਤਾਂ ਯਾਦ ਰੱਖੀਂ ਪ੍ਰੇਰਨਾ, ਤੈਨੂੰ ਇਨਸਾਨ ਨਹੀਂ ਬਲਕਿ ਜੱਲਾਦ ਮਿਲੇਗਾ। ਉਸ ਦੀ ਗੱਲ ਸੁਣ ਕੇ ਮੈਂ ਬਿਲਕੁਲ ਚੁੱਪ ਹੋ ਗਈ। ਉਸਨੇ ਮੇਰੀ ਬਾਂਹ ਫੜੀ, ਮੈਨੂੰ ਲੈ ਕੇ ਬਾਹਰ ਗਿਆ। ਜਿਵੇਂ ਹੀ ਮੈਂ ਬਾਹਰ ਆਈ ਤਾਂ ਮੈਂ ਰਾਹਤ ਦਾ ਸਾਹ ਲਿਆ। ਸ਼ਾਮ ਦਾ ਟਾਈਮ ਹੋ ਰਿਹਾ ਸੀ। ਮੈਨੂੰ ਲੈ ਕੇ ਉਹ ਸਿੱਧਾ ਕਮਰੇ 'ਚ ਆਇਆ। ਪਤਾ ਨਹੀਂ ਮੈਨੂੰ ਅਜੀਬ ਜਿਹਾ ਡਰ ਮਹਿਸੂਸ ਹੋਣ ਲੱਗਿਆ। ਮੈਨੂੰ ਲੱਗਿਆ ਕਿ ਇਹ ਆਦਮੀ ਇੱਕ ਵਾਰ ਫਿਰ ਮੇਰੇ 'ਤੇ ਉਸੇ ਤਰ੍ਹਾਂ ਹਾਵੀ ਹੋਵੇਗਾ ਜਿਵੇਂ ਕੱਲ੍ਹ ਰਾਤ ਹੋਇਆ। ਇੱਕ ਵਾਰ ਫਿਰ ਮੈਨੂੰ ਤਕਲੀਫ਼ ਦੇਵੇਗਾ। ਕਮਰੇ 'ਚ ਆਉਂਦੇ ਹੀ ਉਹ ਮੇਰੇ 'ਤੇ ਜਾਨਵਰਾਂ ਦੀ ਤਰ੍ਹਾਂ ਟੁੱਟ ਪਿਆ। ਮੇਰੇ ਸਰੀਰ ਨੂੰ ਜਗ੍ਹਾ-ਜਗ੍ਹਾ 'ਤੇ ਕੱਟਣ ਲੱਗਿਆ। ਮੈਂ ਦਰਦ ਨਾਲ ਚੀਕਣ ਲੱਗੀ, ਪਰ ਉਸਨੇ ਮੇਰੇ ਮੂੰਹ 'ਤੇ ਹੱਥ ਰੱਖ ਦਿੱਤਾ। ਮੇਰੀ ਆਵਾਜ਼ ਅੰਦਰ ਹੀ ਦੱਬ ਗਈ। ਉਹ ਮੈਨੂੰ ਆਪਣੀਆਂ ਬਾਹਾਂ 'ਚ ਭਰ ਕੇ ਬੈੱਡ 'ਤੇ ਲੈ ਆਇਆ। ਫਿਰ ਇੱਕ ਜੰਗਲੀ ਜਾਨਵਰ ਦੀ ਤਰ੍ਹਾਂ ਮੈਨੂੰ ਨੋਚਣਾ ਸ਼ੁਰੂ ਕਰ ਦਿੱਤਾ। ਕਹਿਣ ਨੂੰ ਤਾਂ ਮੇਰਾ ਪਤੀ ਸੀ, ਉਸ ਦੀ ਇੱਜ਼ਤ ਸੀ, ਪਰ ਉਸਨੇ ਮੈਨੂੰ ਇੱਕ ਖਿਡੌਣੇ ਦੀ ਤਰ੍ਹਾਂ ਇਸਤੇਮਾਲ ਕੀਤਾ। ਮੇਰੀ ਇੱਜ਼ਤ ਨੂੰ ਤਾਰ-ਤਾਰ ਕਰ ਦਿੱਤਾ। ਕਾਫ਼ੀ ਦੇਰ ਤੱਕ ਮੈਨੂੰ ਇਸਤੇਮਾਲ ਕਰਨ ਤੋਂ ਬਾਅਦ ਉਹ ਮੇਰੇ ਤੋਂ ਅਲੱਗ ਹੋਇਆ। ਹੁਣ ਮੇਰੇ 'ਚ ਬਿਲਕੁਲ ਜਾਨ ਨਹੀਂ ਬਚੀ ਸੀ। ਮੈਂ ਪੂਰੀ ਤਰ੍ਹਾਂ ਟੁੱਟ ਕੇ ਇੱਕ ਪਾਸੇ ਪਈ ਸੀ। ਮੇਰਾ ਦਿਲ ਰੋ ਰਿਹਾ ਸੀ। ਸਿਰਫ਼ ਦੋ ਰਾਤਾਂ ਵਿੱਚ ਹੀ ਇਸ ਆਦਮੀ ਨੇ ਮੇਰੀ ਜਾਨ ਮੁਕਾ ਦਿੱਤੀ। ਅੱਗੇ ਦੀ ਜ਼ਿੰਦਗੀ ਕਿਵੇਂ ਗੁਜ਼ਾਰਾਂਗੀ, ਇਹ ਸੋਚ ਕੇ ਮੇਰੇ ਸਾਹ ਸੁੱਕਦੇ ਸੀ। ਪਹਿਲੀ ਰਾਤ ਤਾਂ ਮੈਨੂੰ ਘੱਟ ਤਕਲੀਫ਼ ਹੋਈ, ਪਰ ਉਸ ਰਾਤ ਉਸਨੇ ਬਿਲਕੁਲ ਵੀ ਰਹਿਮ ਨਹੀਂ ਕੀਤਾ। ਸੁਬਾਹ ਦੀ ਪਹਿਲੀ ਕਿਰਨ ਨਾਲ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰੇ ਸਰੀਰ 'ਚ ਇੰਨਾ ਦਰਦ ਸੀ ਕਿ ਮੈਂ ਇੰਚ ਵੀ ਨਹੀਂ ਹਿੱਲ ਸਕੀ। ਮੈਂ ਬੇਜਾਨ ਹਾਲਤ 'ਚ ਪਈ ਰਹੀ। ਪਰ ਮੈਨੂੰ ਨਹੀਂ ਪਤਾ ਸੀ ਮੇਰੇ ਲਈ ਇਹ ਵੀ ਇੱਕ ਤਕਲੀਫ਼ ਵਾਲੀ ਹਰਕਤ ਬਣ ਜਾਵੇਗੀ। ਕੁਝ ਪਲ ਬਾਅਦ ਉਸਨੇ ਅਚਾਨਕ ਮੈਨੂੰ ਆਪਣੇ ਨਜ਼ਦੀਕ ਖਿੱਚਿਆ। ਮੈਂ ਪਰੇਸ਼ਾਨ ਹੋ ਕੇ ਉਸ ਵੱਲ ਦੇਖਿਆ। ਉਸਨੇ ਮੇਰਾ ਚਿਹਰਾ ਆਪਣੇ ਸਖ਼ਤ ਹੱਥਾਂ 'ਚ ਜਕੜ ਲਿਆ। ਮੇਰੀਆਂ ਅੱਖਾਂ 'ਚ ਦੇਖਦੇ ਹੋਏ ਕਿਹਾ, ਤੈਨੂੰ ਚਾਹੀਦਾ ਕੀ? ਤੂੰ ਜਲਦੀ ਨਾਲ ਉੱਠੇਂ, ਆਪਣੇ ਪਤੀ ਦੇ ਲਈ ਕੱਪੜੇ ਕੱਢੇਂ, ਪਰ ਤੂੰ ਤਾਂ ਇਸ ਤਰ੍ਹਾਂ ਪਈ ਆਂ। ਮੇਰਾ ਦਿਲ ਕਰ ਰਿਹਾ ਸੀ ਕਿ ਇਸ ਆਦਮੀ ਨੂੰ ਕਹਾਂ ਕਿ ਜੋ ਨਿਯਮ ਤੂੰ ਬਣਾਏ ਆ, ਪਹਿਲਾਂ ਮੈਨੂੰ ਉਸ ਦੇ ਬਾਰੇ ਦੱਸ। ਉਸ ਤੋਂ ਬਾਅਦ ਹੀ ਮੈਂ ਤੇਰੇ ਨਾਲ ਅੱਗੇ ਦੀ ਜ਼ਿੰਦਗੀ ਸ਼ੁਰੂ ਕਰਾਂਗੀ। ਪਰ ਮੇਰੇ ਅੰਦਰ ਇੰਨੀ ਹਿੰਮਤ ਨਹੀਂ ਸੀ ਕਿ ਇਸ ਆਦਮੀ ਦੇ ਸਾਹਮਣੇ ਇੱਕ ਵੀ ਸ਼ਬਦ ਬੋਲ ਸਕਾਂ। ਮੈਂ ਘਬਰਾ ਕੇ ਹਾਂ 'ਚ ਸਿਰ ਹਿਲਾਇਆ ਤੇ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਮੇਰੇ ਦੋਨੋਂ ਬਾਹਾਂ ਨੂੰ ਜਕੜ ਲਿਆ। ਇੱਕ ਵਾਰ ਫਿਰ ਮੇਰੇ 'ਤੇ ਝੁਕਦਾ ਹੋਇਆ ਬੋਲਿਆ, "ਕੀ ਮੈਂ ਹੁਣ ਤੈਨੂੰ ਉੱਠਣ ਦੇ ਲਈ ਕਿਹਾ?" ਉਹ ਕੀ ਕਰਨ ਵਾਲਾ ਸੀ, ਕੀ ਚਾਹੁੰਦਾ ਸੀ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹ ਆਦਮੀ ਇੱਕ ਪਹੇਲੀ ਸੀ। ਉਹ ਮੈਨੂੰ ਦੇਖ ਕੇ ਬੋਲਿਆ, "ਚੁੱਪ ਚਾਪ ਪਈ ਰਹਿ, ਜਦੋਂ ਤੱਕ ਮੈਂ ਨਾ ਕਹਾਂ ਆਪਣੀ ਜਗ੍ਹਾ ਤੋਂ ਨਾ ਹਿੱਲੀਂ।" ਉਹ ਸ਼ਾਇਦ ਮੈਨੂੰ ਆਪਣੇ ਹੁਕਮ ਨਾਲ ਚਲਾਉਣਾ ਚਾਹੁੰਦਾ ਸੀ। ਪਰ ਮੈਂ ਉਸ ਨੂੰ ਦੱਸਣਾ ਚਾਹੁੰਦੀ ਸੀ ਕਿ ਮੈਂ ਕੋਈ ਕਠਪੁਤਲੀ ਨਹੀਂ, ਮੈਂ ਇੱਕ ਇਨਸਾਨ ਆਂ, ਜਿਉਂਦਾ ਇਨਸਾਨ, ਜਿਸ ਦੇ ਸੀਨੇ 'ਚ ਵੀ ਦਿਲ ਤੇ ਉਸ ਦਿਲ ਵਿੱਚ ਕੁਝ ਅਹਿਸਾਸ ਆ, ਜੋ ਇੱਕ ਔਰਤ ਆਪਣੇ ਮਰਦ ਦੇ ਲਈ ਰੱਖਦੀ ਆ। ਪਰ ਮੈਂ ਕੁਝ ਨਹੀਂ ਬੋਲ ਸਕੀ, ਕਿਉਂਕਿ ਜੇ ਮੈਂ ਇੱਕ ਸ਼ਬਦ ਬੋਲਦੀ ਤਾਂ ਉਹ ਆਦਮੀ ਮੈਨੂੰ ਜਿਉਂਦੀ ਨਾ ਛੱਡਦਾ। ਕਾਫ਼ੀ ਦੇਰ ਤੱਕ ਉਹ ਮੈਨੂੰ ਆਪਣੀਆਂ ਬਾਹਾਂ 'ਚ ਜਕੜ ਕੇ ਪਿਆ ਰਿਹਾ। ਸ਼ਾਇਦ ਹੁਣ ਉਸ ਨੂੰ ਅਹਿਸਾਸ ਹੋ ਗਿਆ ਕਿ ਸੱਚਮੁੱਚ ਕਾਫ਼ੀ ਦੇਰ ਹੋ ਚੁੱਕੀ ਆ। ਆਪਣੀ ਜਗ੍ਹਾ ਤੋਂ ਖੜ੍ਹਾ ਹੋਇਆ ਤੇ ਬੋਲਿਆ, "ਮੈਂ ਨਹਾਉਣ ਜਾ ਰਿਹਾਂ, ਤੂੰ ਮੇਰੇ ਕੱਪੜੇ ਤਿਆਰ ਕਰ, ਕਾਲੇ ਰੰਗ ਦੀ ਡਰੈਸ ਕੱਢੀਂ।" ਇਹ ਕਹਿ ਕੇ ਰੁਕਿਆ ਨਹੀਂ, ਵਾਸ਼ਰੂਮ ਚਲਾ ਗਿਆ। ਮੈਂ ਆਪਣੀ ਜਗ੍ਹਾ ਤੋਂ ਉੱਠਣ ਲੱਗੀ ਤਾਂ ਮੈਨੂੰ ਕਮਰ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ। ਮੈਂ ਬੜੀ ਮੁਸ਼ਕਲ ਨਾਲ ਖੜ੍ਹੀ ਹੋ ਕੇ ਅਲਮਾਰੀ ਤੱਕ ਦਾ ਰਸਤਾ ਤੈਅ ਕੀਤਾ। ਜਲਦੀ ਨਾਲ ਕੱਪੜੇ ਕੱਢੇ ਤੇ ਡਰੈਸਿੰਗ ਰੂਮ 'ਚ ਰੱਖ ਦਿੱਤੇ, ਕਿਉਂਕਿ ਇਸ ਆਦਮੀ ਨਾਲ ਕੋਈ ਭਰੋਸਾ ਨਹੀਂ ਕਿ ਗਲਤੀ 'ਤੇ ਉਹ ਮੇਰੀ ਜਾਨ ਗਲੇ 'ਤੇ ਬਾਹਰ ਕੱਢ ਦੇਵੇ। ਮੈਂ ਸੋਫੇ 'ਤੇ ਬੈਠ ਗਈ, ਦਰਦ ਨਾਲ ਮੇਰਾ ਬੁਰਾ ਹਾਲ ਸੀ। ਵਾਰ-ਵਾਰ ਅੱਖਾਂ 'ਚ ਹੰਝੂ ਆ ਰਹੇ ਸੀ। ਥੋੜ੍ਹੀ ਦੇਰ ਬਾਅਦ ਉਹ ਹਮੇਸ਼ਾ ਦੀ ਤਰ੍ਹਾਂ ਟਾਵਲ ਲਪੇਟ ਕੇ ਵਾਪਸ ਆਇਆ। ਮੈਂ ਉਸ ਵੱਲ ਇੱਕ ਨਜ਼ਰ ਪਾਈ, ਸਿਰ ਝੁਕਾ ਕੇ ਬੋਲੀ, "ਰਜੀਵ, ਮੈਨੂੰ ਬਹੁਤ ਦਰਦ ਹੋ ਰਿਹਾ, ਮੇਰੀ ਜਾਨ ਨਿਕਲ ਰਹੀ ਆ।" ਉਸ ਨੇ ਬਿਨਾਂ ਸੋਚੇ ਮੇਰੇ ਵੱਲ ਦੇਖਿਆ ਤੇ ਕਿਹਾ, "ਕੀ ਹੋਇਆ?" ਮੈਂ ਕਿਹਾ, "ਮੇਰੀ ਕਮਰ 'ਚ ਬਹੁਤ ਦਰਦ ਹੋ ਰਿਹਾ, ਮੇਰੀ ਜਾਨ ਨਿਕਲ ਰਹੀ ਆ। ਰਜੀਵ, ਮੈਨੂੰ ਸੱਚਮੁੱਚ ਸ਼ਾਇਦ ਤੁਰਨ ਦੀ ਵਜ੍ਹਾ ਨਾਲ ਹੋਰ ਪਰੇਸ਼ਾਨੀ ਹੋ ਰਹੀ ਆ।" ਉਸ ਨੇ ਇੱਕ ਨਜ਼ਰ ਮੇਰੇ 'ਤੇ ਪਾਈ, ਸਿੱਧਾ ਡਰੈਸਿੰਗ ਰੂਮ 'ਚ ਚਲਾ ਗਿਆ। ਕੱਪੜੇ ਬਦਲ ਕੇ ਆਇਆ ਤੇ ਉਸ ਨੇ ਹੱਥ 'ਚ ਇੱਕ ਚਾਦਰ ਸੀ। ਉਹ ਚਾਦਰ ਮੈਨੂੰ ਲਪੇਟਦੇ ਹੋਏ ਉਸ ਨੇ ਮੈਨੂੰ ਅਚਾਨਕ ਆਪਣੀਆਂ ਬਾਹਾਂ 'ਚ ਚੁੱਕ ਲਿਆ। ਮੈਂ ਘਬਰਾ ਕੇ ਉਸ ਵੱਲ ਦੇਖਿਆ। ਉਹ ਮੈਨੂੰ ਦੇਖਦੇ ਹੋਏ ਬੋਲਿਆ, "ਤੇਰੀ ਹਾਲਤ ਮੈਨੂੰ ਠੀਕ ਨਹੀਂ ਲੱਗ ਰਹੀ, ਮੈਂ ਤੈਨੂੰ ਡਾਕਟਰ ਦੇ ਕੋਲ ਲੈ ਕੇ ਜਾ ਰਿਹਾਂ, ਉੱਥੇ ਤੇਰੀ ਮਾਲਿਸ਼ ਵਗੈਰਾ ਹੋਵੇਗੀ ਤਾਂ ਤੂੰ ਬਿਹਤਰ ਮਹਿਸੂਸ ਕਰੇਂਗੀ।" ਇੱਕ ਪਲ ਦੇ ਲਈ ਮੈਨੂੰ ਹੈਰਾਨੀ ਹੋਈ ਕਿ ਆਦਮੀ ਜੋ ਮੈਨੂੰ ਕਮਰੇ ਤੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੰਦਾ, ਆਪਣੀ ਮਰਜ਼ੀ ਨਾਲ ਮੇਰੇ 'ਤੇ ਹਰ ਹੁਕਮ ਚਲਾਉਂਦਾ, ਘਰੋਂ ਬਾਹਰ ਮੈਨੂੰ ਕਿਵੇਂ ਲਿਜਾ ਰਿਹਾ। ਉਹ ਮੈਨੂੰ ਲੈ ਕੇ ਪੋਰਚ 'ਚ ਆਇਆ। ਆਪਣੀ ਗੱਡੀ ਦੀ ਅਗਲੀ ਸੀਟ 'ਤੇ ਬਿਠਾ ਕੇ ਬੋਲਿਆ, "ਡਾਕਟਰ ਨੂੰ ਘਰ ਵੀ ਬੁਲਾ ਸਕਦਾ ਸੀ, ਪਰ ਮੇਰੇ ਕੋਲ ਹੁਣ ਜ਼ਿਆਦਾ ਵਕਤ ਨਹੀਂ। ਮੈਂ ਤੈਨੂੰ ਕਲੀਨਿਕ ਛੱਡ ਕੇ ਸਿੱਧਾ ਆਫ਼ਿਸ ਜਾਵਾਂਗਾ। ਆਪਣਾ ਚੈੱਕਅਪ ਵਗੈਰਾ ਕਰਵਾ ਕੇ ਤੂੰ ਉੱਥੇ ਬੈਠੀ ਰਹੀਂ। ਲਗਭਗ ਇੱਕ ਘੰਟੇ ਬਾਅਦ ਮੈਂ ਵਾਪਸ ਆ ਕੇ ਤੈਨੂੰ ਉੱਥੋਂ ਲੈ ਜਾਵਾਂਗਾ।" ਮੈਂ ਹਾਂ 'ਚ ਸਿਰ ਹਿਲਾਇਆ। ਥੋੜ੍ਹੀ ਦੇਰ ਬਾਅਦ ਉਹ ਲੈ ਕੇ ਮੈਨੂੰ ਹਸਪਤਾਲ ਪਹੁੰਚਿਆ। ਇੱਕ ਨਰਸ ਨੂੰ ਕੁਝ ਪੈਸੇ ਦਿੱਤੇ ਤੇ ਕਿਹਾ, "ਇਸ ਨੂੰ ਧਿਆਨ ਨਾਲ ਡਾਕਟਰ ਮੁਕੇਸ਼ ਦੇ ਕੋਲ ਲੈ ਕੇ ਜਾਓ।" ਉਸ ਨਰਸ ਨੇ ਇੱਕ ਨਜ਼ਰ ਮੇਰੇ ਸਰੀਰ 'ਤੇ ਪਾਈ। ਮੇਰੇ ਚਿਹਰੇ 'ਤੇ ਉਸ ਦੀ ਦਰਿੰਦਗੀ ਦੇ ਨਿਸ਼ਾਨ ਸੀ। ਮੈਂ ਸਿਰ ਝੁਕਾ ਲਿਆ। ਉਹ ਮੇਰਾ ਹੱਥ ਫੜ ਕੇ ਡਾਕਟਰ ਮੁਕੇਸ਼ ਕੋਲ ਲੈ ਗਈ ਤੇ ਕਿਹਾ, "ਤੁਸੀਂ ਠੀਕ ਹੋ?" ਮੈਂ ਸਿਰ ਨੂੰ ਹਲਕਾ ਹਿਲਾਇਆ। ਮੇਰੀ ਕਮਰ 'ਤੇ ਹੱਥ ਰੱਖਦੇ ਬੋਲੀ, "ਜੇ ਸਹਾਰੇ ਦੀ ਜ਼ਰੂਰਤ ਆ ਤਾਂ ਵੀਲਚੇਅਰ ਮੰਗਵਾਵਾਂ?"
ਮੈਂ ਨਾਂਹ 'ਚ ਸਿਰ ਹਿਲਾਇਆ ਤੇ ਥੱਕੀ ਹੋਈ ਆਵਾਜ਼ 'ਚ ਕਿਹਾ, "ਪਲੀਜ਼ ਮੈਨੂੰ ਡਾਕਟਰ ਮੁਕੇਸ਼ ਦੇ ਕੋਲ ਲੈ ਜਾਓ, ਮੇਰੀ ਹਾਲਤ ਬਹੁਤ ਖਰਾਬ ਆ।" ਉਹ ਮੈਨੂੰ ਲੈ ਕੇ ਸਿੱਧੀ ਇੱਕ ਕੈਬਿਨ ਕੋਲ ਆਈ। ਦਰਵਾਜ਼ੇ 'ਤੇ ਦਸਤਕ ਦਿੱਤੀ, ਮੈਨੂੰ ਅੰਦਰ ਲੈ ਗਈ। ਪਰ ਮੈਂ ਜਿਵੇਂ ਹੀ ਡਾਕਟਰ ਨੂੰ ਦੇਖਿਆ, ਮੈਂ ਹੈਰਾਨ ਹੋਈ, ਕਿਉਂਕਿ ਉਹ ਸ਼ਖਸ ਬਿਲਕੁਲ ਮੇਰੇ ਪਤੀ ਦੀ ਸ਼ਕਲ ਦਾ ਸੀ। ਮੈਂ ਹੈਰਾਨ ਹੋ ਗਈ। ਮੈਂ ਇੱਕ ਨਜ਼ਰ ਉਸ ਨਰਸ ਨੂੰ ਦੇਖਿਆ ਤੇ ਦੂਜੀ ਨਜ਼ਰ ਉਸ ਡਾਕਟਰ ਨੂੰ ਦੇਖਿਆ ਜੋ ਮੁਸਕਰਾਉਂਦੇ ਹੋਏ ਮੈਨੂੰ ਦੇਖ ਰਿਹਾ ਸੀ। ਉਹ ਆਪਣੀ ਜਗ੍ਹਾ ਤੋਂ ਖੜ੍ਹਾ ਹੋਇਆ ਤੇ ਮੇਰੇ ਕੋਲ ਆਇਆ। ਮੇਰਾ ਹੱਥ ਫੜ ਕੇ ਬੋਲਿਆ, "ਭਾਬੀ, ਮੈਂ ਤੁਹਾਡਾ ਦਿਓਰ ਆਂ। ਨਰਸ, ਤੁਸੀਂ ਜਾਓ, ਮੈਂ ਇਸ ਨੂੰ ਸੰਭਾਲ ਲਵਾਂਗਾ।" ਉਹ ਬੋਲ ਕੇ ਮੈਨੂੰ ਧਿਆਨ ਨਾਲ ਕੁਰਸੀ 'ਤੇ ਬਿਠਾ ਚੁੱਕਿਆ ਸੀ। ਮੈਂ ਅਜੇ ਯਕੀਨ ਨਹੀਂ ਕਰ ਰਹੀ ਸੀ। ਪਤਾ ਨਹੀਂ ਕਿਉਂ ਮੈਨੂੰ ਲੱਗਿਆ ਕਿ ਉਹ ਸ਼ਖਸ ਮੇਰਾ ਹੀ ਪਤੀ ਆ, ਬਸ ਨਾਟਕ ਕਰ ਰਿਹਾ। ਪਰ ਇੱਕ ਗੱਲ ਉਸ ਵਿੱਚ ਅਲੱਗ ਸੀ, ਉਸ ਦੇ ਹੱਥ 'ਤੇ ਉਹ ਟੈਟੂ ਨਹੀਂ ਸੀ, ਜਦਕਿ ਮੇਰੇ ਪਤੀ ਦੇ ਹੱਥ 'ਤੇ ਟੈਟੂ ਸੀ। ਇਸ ਵਜ੍ਹਾ ਨਾਲ ਮੈਂ ਥੋੜ੍ਹਾ ਸਕੂਨ ਮਹਿਸੂਸ ਕੀਤਾ। ਉਹ ਬੋਲਿਆ, "ਕੀ ਹੋਇਆ? ਤੁਹਾਡੇ ਚਿਹਰੇ 'ਤੇ ਇਹ ਨਿਸ਼ਾਨ ਕਿਵੇਂ?" ਅਚਾਨਕ ਬੋਲਦਾ-ਬੋਲਦਾ ਰੁਕ ਗਿਆ, ਕਿਉਂਕਿ ਉਸ ਦੀ ਨਜ਼ਰ ਮੇਰੀ ਗਰਦਨ 'ਤੇ ਗਈ। ਉਹ ਨਜ਼ਰਾਂ ਚੁਰਾਉਂਦਾ ਹੋਇਆ ਬੋਲਿਆ, "ਤੁਸੀਂ ਉਸ ਨਾਲ ਵਿਆਹ ਕਿਉਂ ਕਰਵਾਇਆ?" ਮੈਂ ਉਸ ਵੱਲ ਦੇਖਿਆ, ਕਹਿਣ ਨੂੰ ਤਾਂ ਉਸ ਦਾ ਭਰਾ ਸੀ, ਫਿਰ ਵੀ ਉਹ ਮੈਨੂੰ ਅਜਿਹਾ ਸਵਾਲ ਕਿਉਂ ਕਰ ਰਿਹਾ ਸੀ? ਉਹ ਦੁਬਾਰਾ ਬੋਲਿਆ, "ਤੁਹਾਨੂੰ ਮੇਰੇ ਭਰਾ ਦੀ ਹਕੀਕਤ ਪਤਾ?" ਮੈਂ ਇਸ ਵਾਰ ਕੁਝ ਵੀ ਨਹੀਂ ਕਿਹਾ। ਮੈਂ ਚੁੱਪਚਾਪ ਦੇਖਣ ਲੱਗੀ ਕਿ ਉਹ ਕੀ ਪੁੱਛ ਰਿਹਾ। ਉਹ ਕੁਝ ਕਹਿੰਦਾ ਇਸ ਤੋਂ ਪਹਿਲਾਂ ਮੈਂ ਕਿਹਾ, "ਮੇਰੀ ਕਮਰ 'ਚ ਬਹੁਤ ਦਰਦ ਆ, ਇਹ ਸਵਾਲ ਕਰਕੇ ਤੁਸੀਂ ਮੇਰੇ ਵਕਤ ਨੂੰ ਖਰਾਬ ਕਰ ਰਹੇ ਹੋ, ਪਲੀਜ਼ ਮੇਰਾ ਇਲਾਜ ਕਰੋ।" ਮੇਰੀ ਗੱਲ ਸੁਣ ਕੇ ਉਸਨੇ ਇੱਕ ਲੇਡੀ ਡਾਕਟਰ ਨੂੰ ਬੁਲਾਇਆ। ਉਸ ਲੇਡੀ ਡਾਕਟਰ ਨੇ ਮੈਨੂੰ ਇੱਕ ਕਮਰੇ 'ਚ ਬੁਲਾ ਲਿਆ। ਮੈਨੂੰ ਉਲਟਾ ਪਾ ਕੇ ਮੇਰੀ ਕਮਰ 'ਤੇ ਦਵਾਈ ਲਗਾਉਣ ਲੱਗੀ ਤੇ ਬੋਲੀ, "ਜਾਣਦੀ ਆਂ ਮੈਂ ਕੌਣ ਆਂ?" ਮੈਂ ਨਾਂਹ 'ਚ ਸਿਰ ਹਿਲਾਇਆ ਤਾਂ ਉਸਨੇ ਮੁਸਕਰਾ ਕੇ ਕਿਹਾ, "ਤੇਰੇ ਪਤੀ ਦੀ ਭਾਬੀ, ਜਾਣੀ ਉਸਦੇ ਛੋਟੇ ਭਰਾ ਦੀ ਪਤਨੀ, ਤੇਰੀ ਦਰਾਣੀ। ਅਸੀਂ ਦੋਨੋਂ ਪਤੀ-ਪਤਨੀ ਡਾਕਟਰ ਆਂ।" ਮੈਂ ਫਿਰ ਕੁਝ ਨਹੀਂ ਕਿਹਾ, ਜਾਣੀ ਮੇਰੇ ਪਤੀ ਨੇ ਮੈਨੂੰ ਆਪਣੇ ਹੀ ਪਰਿਵਾਰ ਦੇ ਕੋਲ ਭੇਜਿਆ ਸੀ। ਇਸ ਲਈ ਮੈਂ ਕੁਝ ਬੇਕਾਰ ਦੀ ਗੱਲ ਨਹੀਂ ਕਰਨਾ ਚਾਹੁੰਦੀ ਸੀ, ਜਿਸ ਵਿੱਚ ਮੇਰੀ ਜ਼ਿੰਦਗੀ 'ਚ ਹੋਰ ਮੁਸ਼ਕਲ ਆਵੇ। ਉਹ ਮੇਰੇ ਵਾਲਾਂ 'ਚ ਹੱਥ ਫੇਰਦੀ ਹੋਈ ਬੋਲੀ, "ਮੈਨੂੰ ਬਹੁਤ ਦੁੱਖ ਆ ਕਿ ਤੇਰਾ ਵਿਆਹ ਅਜਿਹੇ ਇਨਸਾਨ ਨਾਲ ਹੋਇਆ, ਪਰ ਤੂੰ ਨਾਦਾਨ ਆ, ਤੈਨੂੰ ਉਸ ਦੇ ਬਾਰੇ ਜਾਂਚ ਪੜਤਾਲ ਕਰਨੀ ਚਾਹੀਦੀ ਸੀ। ਤੂੰ ਆਪਣੀ ਜ਼ਿੰਦਗੀ ਨਰਕ ਬਣਾ ਲਈ। ਤੈਨੂੰ ਪਤਾ ਜਿਸ ਇਨਸਾਨ ਨਾਲ ਤੂੰ ਵਿਆਹ ਕਰਵਾਇਆ, ਉਸ ਦੇ ਨਾਲ ਰਹਿੰਦੇ ਹੋਏ ਤੈਨੂੰ ਆਪਣੀ ਜ਼ਿੰਦਗੀ ਦਾ ਭਰੋਸਾ ਨਹੀਂ ਰੱਖਣਾ ਚਾਹੀਦਾ। ਇਹ ਦਰਦ ਤਾਂ ਬਹੁਤ ਛੋਟੀ ਗੱਲ ਆ। ਮੇਰੀ ਜਾਨ, ਹੁਣ ਤੂੰ ਆਪਣੇ ਆਪ ਨੂੰ ਮਜ਼ਬੂਤ ਬਣਾ। ਜਦੋਂ ਤੱਕ ਜਿਉਂਦੀ ਆਂ, ਉਦੋਂ ਤੱਕ ਆਪਣੇ ਲਈ ਲੜ। ਕਦੋਂ ਤੱਕ ਤੂੰ ਇਸ ਤਰ੍ਹਾਂ ਬੇਇੱਜ਼ਤ ਹੋ ਕੇ ਇੱਥੇ ਆਵੇਂਗੀ?" ਮੈਂ ਹੈਰਾਨੀ ਨਾਲ ਉਸ ਨੂੰ ਦੇਖਿਆ ਤੇ ਕਿਹਾ, "ਤੁਹਾਡਾ ਕੀ ਮਤਲਬ? ਕੌਣ ਮੈਨੂੰ ਮਾਰੇਗਾ? ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ?" ਉਹ ਮੇਰੀ ਗੱਲ ਸੁਣ ਕੇ ਮੁਸਕਰਾਈ ਤੇ ਬੋਲੀ, "ਕੋਈ ਗੱਲ ਨਹੀਂ, ਬਸ ਮੈਂ ਤਾਂ ਵੈਸੇ ਹੀ ਬੋਲ ਰਹੀ ਸੀ। ਬਸ ਆਪਣਾ ਖਿਆਲ ਰੱਖੀਂ, ਕਦੇ ਵੀ ਤੇਰੇ ਪਤੀ ਤੇਰੇ ਨਾਲ ਦਰਿੰਦਗੀ ਕਰਨ ਦੀ ਕੋਸ਼ਿਸ਼ ਕਰੇ ਤਾਂ ਹਿੰਮਤ ਕਰਕੇ ਸਾਹਮਣਾ ਕਰੀਂ। ਇਸ ਤਰ੍ਹਾਂ ਉਸ ਦੇ ਹਵਾਲੇ ਕਰਕੇ ਉਸ ਨੂੰ ਆਪਣੀ ਮਨਮਾਨੀ ਨਾ ਕਰਨ ਦਿਆ ਕਰ।" ਇਹ ਕਹਿ ਕੇ ਉਹ ਬਾਹਰ ਲੈ ਆਈ। ਡਾਕਟਰ ਮੁਕੇਸ਼ ਵੀ ਮੈਨੂੰ ਦੇਖ ਰਹੇ ਸੀ। ਹੁਣ ਮੈਂ ਥੱਕ ਚੁੱਕੀ ਸੀ। ਉਹ ਦੋਨੋਂ ਮੈਨੂੰ ਇੰਨੀ ਹਮਦਰਦੀ ਦਿਖਾ ਰਹੇ ਸੀ ਕਿ ਮੇਰਾ ਇੰਨਾ ਤਾਂ ਹੱਕ ਬਣਦਾ ਸੀ ਕਿ ਮੈਂ ਉਹਨਾਂ ਨੂੰ ਪੁੱਛਾਂ ਕਿ ਉਹ ਕੀ ਬੋਲਣਾ ਚਾਹ ਰਹੇ ਆ। ਮੈਂ ਡਾਕਟਰ ਮੁਕੇਸ਼ ਨੂੰ ਕਿਹਾ, "ਤੁਹਾਡੇ ਭਰਾ ਨੂੰ ਆਉਣ 'ਚ ਅੱਧਾ ਘੰਟਾ ਲੱਗੇਗਾ। ਮੈਂ ਤੁਹਾਨੂੰ ਕੋਈ ਸਵਾਲ ਕਰਨਾ ਚਾਹੁੰਦੀ ਹਾਂ, ਕੀ ਤੁਸੀਂ ਮੈਨੂੰ ਆਪਣੀ ਭੈਣ ਜਾਂ ਆਪਣਾ ਮਰੀਜ਼ ਸਮਝ ਕੇ ਸੱਚ ਦੱਸੋਗੇ?"
ਮੇਰੀ ਗੱਲ ਸੁਣ ਕੇ ਡਾਕਟਰ ਮੁਕੇਸ਼ ਨੇ ਹਾਂ 'ਚ ਸਿਰ ਹਿਲਾ ਕੇ ਕਿਹਾ, ਬੋਲੋ, ਕੀ ਗੱਲ ਆ? ਕੁਝ ਪਲ ਮੈਂ ਚੁੱਪ ਰਹੀ। ਮੈਂ ਜਾਣਦੀ ਸੀ ਕਿ ਜੇ ਇਹ ਸ਼ਖਸ ਨੇ ਮੇਰੇ ਪਤੀ ਨੂੰ ਕੁਝ ਵੀ ਦੱਸ ਦਿੱਤਾ ਤਾਂ ਮੇਰੀ ਜਾਨ ਲੈ ਲਵੇਗਾ, ਮੈਨੂੰ ਜਿਉਂਦੀ ਨਹੀਂ ਛੱਡੇਗਾ। ਜੇ ਉਸ ਨੂੰ ਪਤਾ ਲੱਗ ਗਿਆ ਕਿ ਮੈਂ ਉਸ ਦੇ ਭਰਾ ਨੂੰ ਅਜਿਹੇ ਸਵਾਲ ਕੀਤੇ ਆ ਤਾਂ ਉਹ ਮੈਨੂੰ ਬਿਲਕੁਲ ਵੀ ਨਹੀਂ ਛੱਡੇਗਾ। ਪਰ ਮੈਂ ਹਿੰਮਤ ਨਹੀਂ ਹਾਰੀ। ਮੈਂ ਉਸ ਵੱਲ ਦੇਖ ਕੇ ਕਿਹਾ, ਤੁਹਾਡਾ ਭਰਾ ਬਹੁਤ ਅਜੀਬ ਹਰਕਤਾਂ ਕਰਦਾ। ਦੰਦਾਂ ਨਾਲ ਮੇਰੇ ਸਰੀਰ 'ਤੇ ਖੂਨ ਕੱਢਦਾ ਤੇ ਫਿਰ ਉਸ ਨੂੰ ਚੱਟਣ ਲੱਗਦਾ। ਅਜੀਬ ਜਿਹੀਆਂ ਬੇਕਾਰ ਹਰਕਤਾਂ ਕਰਦਾ। ਜੇ ਮੈਂ ਉਸ ਦੇ ਖਿਲਾਫ਼ ਜਾ ਕੇ ਕੁਝ ਕਰਾਂ ਜਾਂ ਆਪਣੇ ਲਈ ਆਪਣੀ ਮਰਜ਼ੀ ਨਾਲ ਕੋਈ ਕੰਮ ਕਰਾਂ ਤਾਂ ਉਹ ਜਾਨਵਰ ਬਣ ਜਾਂਦਾ। ਇਹ ਸਭ ਕੀ ਮਾਮਲਾ? ਉਹ ਅਜਿਹਾ ਬਿਹੇਵ ਕਿਉਂ ਕਰਦਾ? ਕੀ ਉਸ ਦੇ ਅਤੀਤ 'ਚ ਕੋਈ ਦਰਦ ਛੁਪਿਆ ਜਾਂ ਕੋਈ ਹੋਰ ਗੱਲ ਆ? ਮੇਰੀ ਗੱਲ ਸੁਣ ਕੇ ਉਹ ਚੁੱਪ ਹੋ ਗਿਆ। ਕੁਝ ਦੇਰ ਕਮਰੇ 'ਚ ਸੰਨਾਟਾ ਰਿਹਾ। ਅਚਾਨਕ ਉਸ ਦੀ ਪਤਨੀ ਬੋਲੀ, ਜਦੋਂ ਤੂੰ ਇਹ ਵਿਆਹ ਕਰਵਾਇਆ ਸੀ, ਕੀ ਤੇਰੇ ਪਰਿਵਾਰ ਨੇ ਤੇਰੇ ਪਤੀ ਬਾਰੇ ਜਾਂਚ ਪੜਤਾਲ ਕੀਤੀ ਸੀ? ਉਸ ਦੀ ਕੋਠੀ 'ਚ ਜਾ ਕੇ ਪਤਾ ਕੀਤਾ ਸੀ ਕਿ ਕਿਹੋ ਜਿਹਾ ਇਨਸਾਨ ਆ ਜਾਂ ਫਿਰ ਉਸ ਦੇ ਆਫਿਸ ਤੋਂ ਪਤਾ ਕੀਤਾ ਸੀ? ਮੈਂ ਨਾਂਹ 'ਚ ਸਿਰ ਹਿਲਾਇਆ ਤੇ ਉਸ ਨੇ ਕਿਹਾ, ਇਹ ਵਿਆਹ ਕਿੰਨੇ ਵਕਤ 'ਚ ਹੋਇਆ? ਮਤਲਬ ਇੱਕ ਦੂਜੇ ਦਾ ਰਿਸ਼ਤਾ ਕਿੰਨੇ ਦਿਨਾਂ ਤੱਕ ਚੱਲਿਆ? ਮੈਂ ਫੌਰਨ ਕਿਹਾ, ਸਿਰਫ਼ ਇੱਕ ਹਫ਼ਤਾ। ਮੰਮੀ ਪਾਪਾ ਇੱਕ ਦਿਨ ਘਰ ਆਏ। ਉਹਨਾਂ ਨੇ ਕਿਹਾ ਕਿ ਤੇਰੇ ਲਈ ਇੱਕ ਵੱਡੀ ਕੋਠੀ ਵਾਲੇ ਦਾ ਰਿਸ਼ਤਾ ਆਇਆ, ਅਸੀਂ ਹਾਂ ਕਰ ਦਿੱਤੀ। ਮੈਨੂੰ ਨਹੀਂ ਪਤਾ ਕਿ ਮੰਮੀ ਪਾਪਾ ਨੇ ਉਹਨਾਂ ਦੇ ਬਾਰੇ ਜਾਂਚ ਪੜਤਾਲ ਕੀਤੀ ਆ ਜਾਂ ਨਹੀਂ। ਮੈਂ ਕੁਝ ਹੋਰ ਕਹਿੰਦੀ, ਇਸ ਤੋਂ ਪਹਿਲਾਂ ਮੁਕੇਸ਼ ਨੇ ਕਿਹਾ। ਉਸ ਨੂੰ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਆਪਣੀ ਜਗ੍ਹਾ 'ਤੇ ਸੁੰਨ ਹੋ ਗਈ। ਉਸ ਨੇ ਕਿਹਾ ਕਿ ਇਹੀ ਲਾਲਚ ਇਨਸਾਨ ਨੂੰ ਡੋਬਦਾ। ਕਹਿਣ ਨੂੰ ਮੇਰੇ ਭਰਾ ਦੇ ਕੋਲ ਬਹੁਤ ਪ੍ਰਾਪਰਟੀ ਆ, ਉਹ ਮੈਨੂੰ ਬਹੁਤ ਪਿਆਰ ਕਰਦਾ, ਮੈਨੂੰ ਆਪਣੀ ਵੱਡੀ ਕੋਠੀ 'ਚ ਰੱਖੇਗਾ, ਮੈਨੂੰ ਆਪਣੇ ਕਾਰੋਬਾਰ ਦਾ ਵੀ ਹਿੱਸਾ ਦੇਵੇਗਾ, ਪਰ ਮੈਂ ਉਸ ਦਾ ਸਾਥ ਨਹੀਂ ਦਿੰਦਾ ਕਿਉਂਕਿ ਮੈਨੂੰ ਪਤਾ ਕਿ ਉਹ ਕਦੇ ਵੀ ਇਹ ਰੂਪ ਧਾਰ ਸਕਦਾ। ਤੇਰੇ ਮੰਮੀ ਪਾਪਾ ਨੇ ਖੁਦ ਤੈਨੂੰ ਨਰਕ 'ਚ ਧੱਕਾ ਦੇ ਦਿੱਤਾ। ਹੁਣ ਤੂੰ ਸਾਰੀ ਜ਼ਿੰਦਗੀ ਉਸ ਦੇ ਨਾਲ ਕਿਵੇਂ ਗੁਜ਼ਾਰੇਂਗੀ? ਤੈਨੂੰ ਇਹ ਸਭ ਤਕਲੀਫ਼ਾਂ ਬਰਦਾਸ਼ਤ ਕਰਨੀਆਂ ਪੈਣਗੀਆਂ। ਮੈਂ ਕਿਹਾ, ਪਰ ਅਜਿਹਾ ਨਹੀਂ ਹੋ ਸਕਦਾ। ਕੋਈ ਇਨਸਾਨ ਇਸ ਤਰ੍ਹਾਂ ਕਿਵੇਂ ਹੋ ਸਕਦਾ? ਇਹ ਝੂਠ ਆ, ਤੁਸੀਂ ਮਜ਼ਾਕ ਕਰ ਰਹੇ ਹੋ। ਮੈਂ ਆਪਣੀ ਜਗ੍ਹਾ ਤੋਂ ਖੜ੍ਹੀ ਹੋ ਗਈ। ਦਰਦ ਨੂੰ ਤਾਂ ਜਿਵੇਂ ਮੈਂ ਹੁਣ ਭੁੱਲ ਹੀ ਗਈ ਸੀ। ਡਾਕਟਰ ਮੁਕੇਸ਼ ਦਾ ਕਹਿਣਾ ਸੀ ਕਿ ਤੇਰਾ ਪਤੀ ਇਨਸਾਨ ਨਹੀਂ ਬਲਕਿ ਉਹ ਇੱਕ ਆਦਮਖੋਰ ਆ। ਉਹ ਕੁੜੀਆਂ ਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕਰਦਾ, ਫਿਰ ਉਹਨਾਂ ਦਾ ਖੂਨ ਕੱਢ-ਕੱਢ ਕੇ ਉਹਨਾਂ ਨੂੰ ਮਾਰ ਦਿੰਦਾ। ਉਦੋਂ ਉਸ ਨੂੰ ਜੋ ਚੀਜ਼ ਪਸੰਦ ਆਉਂਦੀ ਆ, ਜੋ ਖੂਨ ਚੰਗਾ ਲੱਗਦਾ, ਉਸ ਦਾ ਹੋ ਜਾਂਦਾ। ਕਈ ਇਨਸਾਨ ਅੱਜ ਵੀ ਇਸ ਦੁਨੀਆ 'ਚ ਅਜਿਹੇ ਆ ਜੋ ਆਦਮਖੋਰ ਆ, ਜੋ ਇਨਸਾਨੀ ਗੋਸ਼ਤ ਅਤੇ ਇਨਸਾਨੀ ਖੂਨ ਪੀਣਾ ਪਸੰਦ ਕਰਦੇ ਆ। ਉਹਨਾਂ ਵਿੱਚ ਰਾਜੀਵ ਵੀ ਇੱਕ ਆ। ਮੇਰਾ ਦਿਲ ਜ਼ੋਰ ਨਾਲ ਧੜਕਣ ਲੱਗ ਗਿਆ। ਉਸ ਦੀ ਇਹ ਆਦਤ ਤਾਂ ਮੈਨੂੰ ਪਤਾ ਲੱਗ ਚੁੱਕੀ ਸੀ, ਜਿਸ ਤਰ੍ਹਾਂ ਉਹ ਮੈਨੂੰ ਦੰਦਾਂ ਨਾਲ ਕੱਟਦਾ ਸੀ ਤੇ ਫਿਰ ਖੂਨ ਚੱਟਣਾ ਸ਼ੁਰੂ ਕਰ ਦਿੰਦਾ ਸੀ। ਇਹ ਕੋਈ ਗੱਲ ਝੂਠੀ ਨਹੀਂ ਸੀ। ਮੈਂ ਮੁਕੇਸ਼ ਤੇ ਉਸ ਦੀ ਪਤਨੀ ਦੇ ਸਾਹਮਣੇ ਹੱਥ ਜੋੜ ਕੇ ਕਿਹਾ, ਰੱਬ ਦੇ ਵਾਸਤੇ ਮੇਰੀ ਮਦਦ ਕਰੋ। ਸ਼ਾਇਦ ਉੱਪਰ ਵਾਲੇ ਨੇ ਮੈਨੂੰ ਤੁਹਾਡੇ ਦੋਹਾਂ ਨਾਲ ਮਿਲਾਇਆ ਤਾਂ ਕਿ ਤੁਸੀਂ ਮੈਨੂੰ ਆਜ਼ਾਦ ਕਰ ਸਕੋ। ਮੇਰੇ ਵਿਆਹ ਨੂੰ ਸਿਰਫ਼ 2 ਦਿਨ ਹੀ ਹੋਏ ਸੀ। ਉਸ ਨੇ 2 ਦਿਨਾਂ 'ਚ ਮੇਰੀ ਜ਼ਿੰਦਗੀ ਤਬਾਹ ਕਰ ਦਿੱਤੀ। ਮੈਂ ਉਸ ਦੇ ਨਾਲ ਨਹੀਂ ਰਹਿਣਾ। ਫਿਰ ਮੇਰੀ ਦਰਾਣੀ ਬੋਲੀ, ਪਰ ਅਜਿਹਾ ਮੁਮਕਿਨ ਨਹੀਂ। ਉਹ ਆਦਮੀ ਤੈਨੂੰ ਨਹੀਂ ਛੱਡੇਗਾ ਜਦੋਂ ਤੱਕ ਤੈਨੂੰ ਉਹ ਖ਼ਤਮ ਨਹੀਂ ਕਰ ਦਿੰਦਾ। ਅਸੀਂ ਸਾਰੇ ਜਾਣਦੇ ਹਾਂ, ਪਰ ਅਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਉਸ ਦੇ ਕੋਲ ਤਾਕਤ ਆ, ਪੈਸਾ। ਜੇ ਅਸੀਂ ਉਸ ਦੇ ਖਿਲਾਫ਼ ਜਾਣ ਦੀ ਹਿੰਮਤ ਕੀਤੀ ਤਾਂ ਸਾਡੀ ਦੋਹਾਂ ਦਾ ਡਾਕਟਰੀ ਲਾਇਸੈਂਸ ਖੋਹ ਲਵੇਗਾ।
ਸਾਡੀ ਨੌਕਰੀ ਚਲੀ ਜਾਵੇਗੀ। ਉਹ ਅਜਿਹਾ ਇਲਜ਼ਾਮ ਸਾਡੇ 'ਤੇ ਲਗਾਵੇਗਾ ਕਿ ਅਸੀਂ ਜੇਲ੍ਹ ਚਲੇ ਜਾਵਾਂਗੇ। ਮੈਂ ਉੱਚੀ-ਉੱਚੀ ਰੋਣ ਲੱਗ ਗਈ। ਡਾਕਟਰ ਮੁਕੇਸ਼ ਨੂੰ ਦੇਖ ਕੇ ਕਿਹਾ, ਤੁਸੀਂ ਕੁਝ ਵੀ ਕਰਕੇ ਮੈਨੂੰ ਬਸ ਉਸ ਘਰ 'ਚੋਂ ਕੱਢ ਦਿਓ, ਮੈਂ ਸਭ ਬਰਦਾਸ਼ਤ ਕਰ ਲਵਾਂਗੀ। ਮੈਂ ਕੁਝ ਨਹੀਂ ਕਰਾਂਗੀ, ਤੁਹਾਡਾ ਨਾਮ ਤੱਕ ਨਹੀਂ ਆਉਣ ਦੇਵਾਂਗੀ, ਬਸ ਤੁਸੀਂ ਮੇਰੀ ਮਦਦ ਕਰੋ। ਮੇਰੀ ਗੱਲ ਸੁਣ ਕੇ ਡਾਕਟਰ ਮੁਕੇਸ਼ ਨੇ ਕਿਹਾ, ਤੈਨੂੰ ਇੱਥੋਂ ਦੂਰ ਜਾਣਾ ਪਵੇਗਾ, ਕਿਸੇ ਦੂਜੇ ਸ਼ਹਿਰ 'ਚ, ਜਿੱਥੇ ਉਹ ਤੈਨੂੰ ਲੱਭ ਨਾ ਸਕੇ। ਜੇ ਤੂੰ ਉਸ ਨੂੰ ਇਸ ਸ਼ਹਿਰ 'ਚ ਮਿਲ ਗਈ ਤਾਂ ਤੈਨੂੰ ਜਿਉਂਦੀ ਨਹੀਂ ਛੱਡੇਗਾ। ਮੇਰਾ ਦਿਲ ਬਹੁਤ ਘਬਰਾ ਗਿਆ। ਮੈਂ ਛੋਟੀ ਉਮਰ ਦੀ ਸੀ, ਮੇਰੇ ਮੰਮੀ ਪਾਪਾ ਵੀ ਭੋਲੇ ਸੀ। ਬੇਟੀ ਨੂੰ ਖੁਸ਼ ਰੱਖਣ ਦੇ ਲਈ ਉਹਨਾਂ ਨੇ ਇਹ ਕਦਮ ਚੁੱਕਿਆ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਬੇਟੀ ਨੂੰ ਖੁਸ਼ ਰੱਖਣ ਦੇ ਚੱਕਰ 'ਚ ਉਹ ਆਪਣੀ ਬੇਟੀ ਨੂੰ ਹੀ ਗਵਾ ਲੈਣਗੇ। ਉਹਨਾਂ ਨੇ ਮੈਨੂੰ ਇੱਕ ਬਿਹਤਰੀਨ ਪਲਾਨ ਸਮਝਾ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਤੂੰ ਫਿਲਹਾਲ ਰਾਜੀਵ ਦੇ ਨਾਲ ਜਾ, ਇੱਕ ਦੋ ਦਿਨ ਉਸ ਦੇ ਨਾਲ ਗੁਜ਼ਾਰ, ਫਿਰ ਜਿਵੇਂ ਹੀ ਰਾਤ ਨੂੰ ਗਹਿਰੀ ਨੀਂਦ 'ਚ ਸੌਂ ਜਾਵੇਗਾ ਤੇ ਤੂੰ ਘਰ ਦੇ ਪਿੱਛੇ ਵਾਲੇ ਹਿੱਸੇ 'ਚੋਂ ਨਿਕਲ ਕੇ ਗਲੀ ਦੇ ਆਖਰੀ ਹਿੱਸੇ 'ਤੇ ਆ ਜਾਵੀਂ, ਮੇਰੀ ਗੱਡੀ ਤੈਨੂੰ ਉੱਥੋਂ ਲੈ ਜਾਵੇਗੀ। ਮੈਂ ਹੈਰਾਨ ਸੀ, ਉਹ ਸ਼ਖਸ ਮੇਰੀ ਮਦਦ ਕਿਉਂ ਕਰ ਰਿਹਾ, ਪਰ ਜਦੋਂ ਮੈਂ ਅਜਿਹਾ ਕੀਤਾ, ਉਸ ਦੀਆਂ ਨਜ਼ਰਾਂ ਤੋਂ ਬਚਦੇ ਹੋਏ ਮੈਂ ਹੇਠਾਂ ਆਈ ਤਾਂ ਸਾਹਮਣੇ ਸੱਚਮੁੱਚ ਉਸ ਦੀ ਗੱਡੀ ਖੜ੍ਹੀ ਸੀ। ਮੈਂ ਜਲਦੀ ਨਾਲ ਉਸ ਦੀ ਗੱਡੀ 'ਚ ਬੈਠ ਗਈ। ਇੱਕ ਗੱਲ ਸੀ, ਰਾਜੀਵ ਜਦੋਂ ਸੌਂ ਜਾਂਦਾ ਸੀ ਤਾਂ ਉਸ ਦਾ ਉੱਠਣਾ ਬਹੁਤ ਮੁਸ਼ਕਲ ਸੀ। ਸ਼ਾਇਦ ਉਹ ਮੇਰੀ ਜਾਨ ਕੱਢ ਕੇ ਖੁਦ ਸਕੂਨ 'ਚ ਚਲਾ ਜਾਂਦਾ। ਉਸ ਗੱਡੀ 'ਚ ਬੈਠ ਕੇ ਮੈਂ ਕਸ਼ਮੀਰ ਵੱਲ ਰਵਾਨਾ ਹੋ ਗਈ। ਮੈਂ ਜਾਣਦੀ ਸੀ ਕਿ ਉਹ ਆਦਮੀ ਉੱਥੇ ਮੈਨੂੰ ਲੱਭ ਨਹੀਂ ਸਕੇਗਾ। ਉਹ ਇੱਕ ਖੂਬਸੂਰਤ ਤੇ ਵੱਡਾ ਸ਼ਹਿਰ ਸੀ, ਜਿੱਥੇ ਮੇਰਾ ਮਿਲਣਾ ਉਸ ਦੇ ਵੱਸ ਤੋਂ ਬਾਹਰ ਸੀ। ਫਿਰ ਇਸੇ ਤਰ੍ਹਾਂ ਹੋਇਆ। ਉੱਥੇ ਜਾ ਕੇ ਮੈਂ ਗਰੀਬ ਇਲਾਕੇ ਦੇ ਵਿੱਚ ਵਸ ਗਈ। ਸ਼ੁਰੂ ਵਿੱਚ ਮੈਨੂੰ ਬਹੁਤ ਤਕਲੀਫ ਹੋਈ, ਪਰ ਮੈਂ ਹੁਣ ਸ਼ੁਕਰ ਦੇ ਨਾਲ ਰਹਿ ਰਹੀ ਹਾਂ। ਮੈਂ ਬਸ ਉੱਪਰ ਵਾਲੇ ਨੂੰ ਦੁਆ ਕਰਦੀ ਹਾਂ ਕਿ ਕਦੇ ਕਿਸੇ ਦੀ ਬੇਟੀ ਦੇ ਨਾਲ ਅਜਿਹਾ ਹਾਦਸਾ ਨਾ ਹੋਵੇ, ਕਦੇ ਕਿਸੇ ਬੇਟੀ ਨੂੰ ਅਜਿਹੀ ਤਕਲੀਫ ਨਾ ਆਵੇ, ਕਿਉਂਕਿ ਕੋਈ ਵੀ ਬੇਟੀ ਇੰਨੀ ਤਕਲੀਫ ਸਹਿਣ ਨਹੀਂ ਕਰ ਸਕਦੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਇਓ। ਜੇ ਅਜਿਹੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।